ਸਭ ਤੋਂ ਪਹਿਲਾਂ ਤਾਂ ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ ਮੁਬਾਰਕ ਦੇਣਾ ਚਾਹੁੰਦਾ, ਕਿਉਂਕਿ ਬਹੁਤ ਦੇਰ ਦੀਆਂ ਉਹਨਾਂ ਦੀਆਂ ਆਸਾਂ ਸੀਗੀਆਂ ਕਿ ਜਿਹੜਾ ਕੋਈ ਮੈਡੀਕਲ ਫੈਸਿਲਿਟੀ, ਅੱਛੀ ਮੈਡੀਕਲ ਫੈਸਿਲਿਟੀ ਇੱਥੇ ਆਵੇ। ਬੜੀਆਂ ਦੁੱਖ ਦੀਆਂ ਕਹਾਣੀਆਂ, ਬਹੁਤ ਸੇ ਸਾਡੇ ਪੇਸ਼ੈਂਟ ਸਰ ਇੱਥੋਂ ਆਪਣੀ ਜ਼ਿੰਦਗੀ ਦੀ ਲੜਾਈ ਤਾਂ ਇਸੇ ਕਾਰਨ ਹਾਰ ਜਾਂਦੇ ਕਿ ਇੱਥੋਂ ਡੇਢ ਘੰਟਾ ਪੀਜੀਆਈ ਜਾਣ ਨੂੰ ਲੱਗਦਾ।
ਲੋਕਾਂ ਦੀ ਜੇਬ ਜਿਹੜੀ ਹੈਗੀ ਹਸਪਤਾਲਾਂ ਨੇ ਉਹ ਰੱਜ ਕੇ ਵੱਢੀ ਆ। ਇਹ ਸੇਵਾ ਸੀ ਪਰ ਇਹ ਧੰਦਾ ਬਣੀ। ਸਿੱਖਿਆ ਦੀ ਵੀ ਸੇਵਾ ਸੀ, ਸਿੱਖਿਆ ਵੀ ਧੰਦਾ ਬਣ ਗਈ ਅੱਜ ਦੇ ਸਮੇਂ ਦੇ ਵਿੱਚ। ਪਰ ਇਹ ਹੁਣ ਬਿਲਡਿੰਗ ਤਾਂ ਬਣੀ, ਇਮਾਰਤ ਬਣੀ, ਅੱਜ ਤਾਂ ਉਦਘਾਟਨ ਹੋਇਆ। ਲੋਕਾਂ ਦੀ ਜੇਬ ਨੂੰ ਅਲਾਉ ਕਰੂਗੀ ਇੱਥੇ ਆਉਣ ਲਈ?
ਮੈਂ ਜਦੋਂ ਇਹ ਕਨਸੈਪਟ ਵੀ ਕਨਸੀਵ ਹੋਇਆ ਕਿ ਸਾਡੇ ਇਲਾਕੇ ਦੇ ਵਿੱਚ ਇਹ ਹਸਪਤਾਲ ਖੁੱਲ੍ਹਣਾ ਚਾਹੀਦਾ, ਮੈਂ ਪਹਿਲੋਂ ਕਿਹਾ ਕਿ ਜੇ ਤਾਂ ਚੈਰੀਟੇਬਲ ਖੁੱਲ੍ਹਣਾ ਤਾਂ ਗੱਲ ਕਰੀਏ, ਜੇ ਚੈਰੀਟੇਬਲ ਨਹੀਂ ਖੋਲ੍ਹਣਾ ਫਿਰ ਨਹੀਂ ਆਪਾਂ ਜਿਹੜਾ ਹੈਗਾ, ਕਿਉਂਕਿ ਅਸੀਂ ਕਿਸੇ ਤੋਂ ਬਿਮਾਰੀ 'ਚ ਪੈਸਾ ਨਹੀਂ ਲੈ ਸਕਦੇ। ਅਸੀਂ ਤਾਂ ਹਸਪੀਟਲ ਦੇ ਵਿੱਚ ਵੀ ਦੁਆ ਔਰ ਦਵਾ ਦੋ ਦਾ ਦੋਵਾਂ ਦਾ ਕੰਬੀਨੇਸ਼ਨ ਬਣਾਇਆ ਕਿ ਬਿਲਕੁਲ ਜੀ, ਗੁਰੂ ਘਰ ਹੈ ਇਹ ਸਾਹਮਣੇ ਜਿਹੜਾ ਹੈਗਾ ਜੀ, ਨਿਸ਼ਾਨ ਸਾਹਿਬ ਵੀ ਲੱਗਾ ਹੋਇਆ।
ਗੁਰਦੁਆਰਾ ਸਾਹਿਬ ਬਣਾਤਾ ਜੀ।
ਸੋ ਸਾਡਾ ਮੰਨਣਾ ਵੀ ਦਵਾ ਵੀ ਤਾਂ ਹੀ ਅਸਰ ਕਰਦੀ ਹੈ ਜੇ ਗੁਰੂ ਦੀ ਦੁਆ ਲੱਗੇ। ਪਰ ਮੈਂ ਇੱਕ ਤੁਹਾਨੂੰ ਵਾਅਦਾ ਕਰਦਾ ਵੀ ਇਸ ਹਸਪਤਾਲ ਨੂੰ ਸਾਡੇ ਇਲਾਕੇ ਦੀਆਂ ਨਹੀਂ, ਆਲੇ ਦੁਆਲੇ ਦੇ ਵੀ ਜਿਹੜਾ ਇਲਾਕਾ ਹੈ ਨਾ, ਉਹਦੀਆਂ ਗੱਡੀਆਂ ਵੀ ਜਿਹੜੀਆਂ ਇੱਥੇ ਹੀ ਆਉਣਗੀਆਂ, ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਏਗੀ। ਐਸਾ ਮੇਰਾ ਸੁਪਨਾ ਹੈ। ਸੋ ਮੇਰਾ ਨੈਕਸਟ ਗੋਲ ਹੈ ਕਿ ਮੈਂ ਇਹਨੂੰ ਛੇਤੀ ਨਰਸਿੰਗ ਕਾਲਜ ਕਨਵਰਟ ਕਰਾਂ, ਔਰ ਫਿਰ ਮੇਰੇ ਮਨ ਦੀ ਤਮੰਨਾ ਕਿ ਮੈਂ ਪੰਜ ਸਾਲਾਂ ਦੇ ਵਿੱਚ ਜਿਹੜਾ ਨਾ ਕੋਸ਼ਿਸ਼ ਕਰਾਂਗਾ ਕਿ ਪੰਜ ਸਾਲਾਂ ਦੇ ਵਿੱਚ ਇੱਥੇ ਸਾਡੇ ਇਲਾਕੇ ਵਿੱਚ ਜਿਹੜੀ ਮੰਗ ਰਹੀ ਹੈ ਮੈਡੀਕਲ ਕਾਲਜ ਦੀ, ਉਹਨੂੰ ਬਣਾਉਣ ਦੀ ਗੱਲ ਕੋਸ਼ਿਸ਼ ਕਰਾਂ।
ਤੁਸੀਂ ਰਾਜਨੀਤਿਕ ਲੀਡਰ ਵੀ ਹੋ, ਕਈ ਵਾਰ ਇਹ ਹੁੰਦਾ ਵੀ ਇਹ ਤਾਂ ਆਪਣੀ ਰਾਜਨੀਤੀ ਲਈ ਕੀਤਾ, ਕਾਹਦੇ ਲਈ ਕੀਤਾ ਤੁਸੀਂ? ਇਹ ਕੀਤਾ ਵੀ ਵੋਟਾਂ ਮੈਨੂੰ ਮਿਲਣਗੀਆਂ ਬਾਅਦ ਵਿੱਚ, ਜਾਂ ਮੰਤਵ ਕੀ ਹੈ ਤੁਹਾਡਾ? ਤੁਹਾਡੇ ਅੰਦਰ ਦੀ ਸੋਚ ਕੀ ਆ? ਦਿਲ ਤੇ ਹੱਥ ਰੱਖ ਕੇ ਦੱਸੋ ਬਾਈ।
ਮੈਂ ਬਿਲਕੁਲ ਰਾਜਨੀਤਿਕ ਹਾਂ, ਪਰ ਮੇਰੀ ਹਿਸਟਰੀ ਸਾਰੇ ਲੋਕ ਜਾਣਦੇ ਆ ਕਿ ਮੈਂ ਸਮਾਜ ਸੇਵੀ ਹਾਂ, ਫਿਰ ਰਾਜਨੀਤਿਕ ਹਾਂ। ਮੇਰੀ ਸਮਾਜ ਸੇਵਾ ਇਸ ਹਸਪਤਾਲ ਤੋਂ ਵੋਟਾਂ ਲੈਣ ਦੀ ਨਹੀਂ, ਮੇਰੀ ਸਮਾਜ ਸੇਵਾ ਤਾਂ ਉਸ ਵੇਲੇ ਵੀ ਨਿਸ਼ਕਾਮ ਹੋਈ ਹੈ ਜਦੋਂ ਕਰੋਨਾ 'ਚ ਲੋਕ ਡਰਦੇ ਹੁੰਦੇ ਸੀ ਬਾਹਰ ਨਿਕਲਣ ਤੋਂ। ਕਿ ਮੇਰੇ ਪਿਤਾ ਜੀ ਦਾ ਸੱਤਰਵਾਂ ਜਨਮ ਦਿਨ ਸੀ ਜਦੋਂ ਮੈਂ ਕੈਂਸਰ ਕੈਂਪ ਲਵਾਇਆ, ਇਕਹੱਤਰਵੇਂ ਜਨਮ ਦਿਨ 'ਤੇ ਇਕਹੱਤਰ ਗਰੀਬ ਬੇਟੀਆਂ ਨੂੰ ਸਾਈਕਲ, ਲੋੜਵੰਦ ਬੇਟੀਆਂ ਨੂੰ ਸਾਈਕਲ ਦਿੱਤੇ। ਬਹੱਤਰਵੇਂ ਜਨਮ ਦਿਨ ਦੇ ਉੱਤੇ ਡੇਢ ਕਰੋੜ ਰੁਪਏ ਦੀ ਅਸੀਂ ਮੈਂ ਆਪਣੀ ਸੰਸਥਾ ਇਨਸਾਨੀਅਤ ਪਹਿਲੋਂ ਵੱਲੋਂ ਬੱਸ ਬਣਾ ਕੇ ਜਿਹੜੀ ਦਿੱਤੀ, ਜਿਹੜੀ ਹੁਣ ਪਿੰਡ ਪਿੰਡ ਫਿਰਦੀ ਹੈ। ਪੰਜ ਸੌ ਦੇ ਕਰੀਬ ਪਿਛਲੇ ਡੇਢ ਸਾਲਾਂ ਦੇ ਵਿੱਚ ਮੇਰੀ ਸੰਸਥਾ ਅੱਖਾਂ ਦੀ ਸਰਜਰੀ ਕਰਾ ਚੁੱਕੀ ਹੈ। ਸੋ ਮੈਂ ਕਦੀ ਵੀ ਸਮਾਜ ਦੀ ਸੇਵਾ ਵੋਟਾਂ ਬਟੋਰਨ ਲਈ ਨਹੀਂ ਕੀਤੀਆਂ।
ਇਲਾਜ ਤਾਂ ਲੋਕ ਫਿਰ ਵੀ ਕਰਾ ਲੈਂਦੇ ਆ, ਓਪੀਡੀ ਚੈੱਕਅਪ ਹੋ ਜਾਂਦਾ, ਪਰ ਜਦੋਂ ਟੈਸਟ ਲਿਖੇ ਜਾਂਦੇ ਆ ਜੀ, ਉਹਨਾਂ ਦੇ ਵਿੱਚ ਕਮਿਸ਼ਨ, ਉਹ ਧੰਦੇ ਬਣ ਗਏ। ਇਹ ਵੀ ਗੱਲਾਂ ਚੱਲਦੀਆਂ ਸਮਾਜ ਦੇ ਵਿੱਚ ਵੀ ਮੈਡੀਸਿਨ ਕਿਸੇ ਨਾਲ ਲਿਖਣੀ ਆ, ਬਾਹਰ ਮੈਡੀਕਲ ਸਟੋਰ ਵਾਲੇ ਨਾਲ ਉਹਦਾ ਕਮਿਸ਼ਨ ਆ ਡਾਕਟਰ ਦਾ।
ਕੋਈ ਪ੍ਰੋਫੈਸ਼ਨ ਬੁਰਾ ਨਹੀਂ ਹੁੰਦਾ, ਇਹ ਤਾਂ ਇੱਕ ਇਨਸਾਨ ਦੀ ਸੋਚ ਹੈ ਕਿ ਉਸ ਗੁਣ ਨੂੰ ਚੰਗੇ ਪਾਸੇ ਲਾਉਣਾ ਚਾਹੁੰਦਾ ਜਾਂ ਮਾੜੇ ਪਾਸੇ।
ਇਹ ਤੁਸੀਂ ਐਨਾਲਾਈਜ਼ ਕੀਤਾ ਬਹਿ ਕੇ ਵੀ ਹਸਪਤਾਲ ਤਾਂ ਸਾਨੂੰ ਬਣਾਉਣਾ ਪੈ ਰਿਹਾ, ਬਿਮਾਰੀਆਂ ਕਿੱਥੋਂ ਆ ਰਹੀਆਂ, ਇਹ ਇਹ ਸਾਰਾ ਕੁਝ, ਸਾਡਾ ਪਾਣੀ ਪਲੀਤ ਕਿਉਂ ਹੋ ਗਿਆ, ਸਾਡੀ ਹਵਾ ਕਿਉਂ ਇੰਨੀ ਪਲੀਤ ਹੋ ਗਈ, ਇਹਦੇ ਕਾਰਨ ਕੀ ਆ? ਜਿੱਥੇ ਤੁਸੀਂ ਦਵਾਈਆਂ ਇੱਥੇ ਦੇ ਰਹੇ ਹੋ, ਡੰਡਾ ਵੀ ਤੁਹਾਡੇ ਕੋਲ ਆ, ਸਰਕਾਰ ਕੇਂਦਰ ਦੇ ਵੀ ਤੁਹਾਡੇ ਕੋਲ ਆ, ਉਹਦੀ ਵੀ ਕੋਈ ਪ੍ਰੋਵੀਜ਼ਨ ਰੱਖੀ ਹੈ ਵੀ ਜਿਹੜੇ ਗੰਦ ਪਾਉਣਗੇ ਪਾਣੀ ਦੇ ਵਿੱਚ, ਜਿਹੜੇ ਜ਼ਹਿਰਾਂ ਮਿਲਾਉਣਗੇ ਹਵਾ ਤੇ, ਜਿਹੜੇ ਪ੍ਰਦੂਸ਼ਣ ਕਰਨਗੇ, ਅਸੀਂ ਇਲਾਕੇ 'ਚ ਉਹ ਵੀ ਨਹੀਂ ਕਰਨ ਦਿੰਦੇ?
ਮੇਰਾ ਤਾਂ ਮਿਸ਼ਨ ਇਹੀ ਹੈ ਕਿ ਜਿਹੜਾ ਵੀ ਬੰਦਾ ਨੇਚਰ ਨਾਲ ਖੇਡਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਕੈਂਸਰ ਸਾਡੇ ਇਲਾਕੇ 'ਚ ਕਿਉਂ ਵੱਧ ਗਿਆ? ਮਾਈਨਿੰਗ ਕਾਰਨ। ਪਾਣੀ ਦਾ ਵਾਟਰ ਲੈਵਲ ਥੱਲੇ ਡਾਊਨ ਹੋ ਗਿਆ। ਮੈਂ ਤਾਂ ਹਰ ਵਾਰ ਮਾਈਨਿੰਗ ਦਾ ਰੌਲਾ ਪਾਉਣਾ, ਹਰ ਵਾਰ ਇਸ਼ੂ ਚੁੱਕਦਾ, ਪਰ ਪ੍ਰਸ਼ਾਸਨ ਤਾਂ ਸਾਥ ਦੇਵੇ। ਕਹਿੰਦਾ ਮੈਂ ਤਾਂ ਇਹ ਯਾਰ ਕਈ ਵਾਰ ਹੈਰਾਨ ਹੋ ਜਾਂਦਾ ਵੀ ਯਾਰ ਮਾਈਨਿੰਗ ਵਾਲੇ ਵੀ ਨਹੀਂ ਸੋਚਦੇ ਵੀ ਬਿਮਾਰੀ ਤਾਂ ਪੁੱਛ ਕੇ ਆਉਣੀ ਨਹੀਂ।
ਤੁਸੀਂ ਕੱਲ੍ਹ ਨੂੰ ਬਣ ਜਾਂਦੇ ਹੋ, ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ ਜੀ, ਇਹ ਇਸ ਗੱਲ ਦੀ ਕੀ ਗਾਰੰਟੀ ਹੈ ਵੀ ਤੁਸੀਂ ਤੁਹਾਨੂੰ ਪੈਸਾ ਆਉਂਦਾ ਚੰਗਾ ਨਹੀਂ ਲੱਗੂਗਾ? ਇਹ ਮਾਈਨਿੰਗ ਤਾਂ ਕਰੋੜਾਂ ਰੁਪਏ ਦੀ ਚੀਜ਼ ਆ, ਇਹਦੇ ਉੱਤੇ ਤਾਂ ਇਹ ਜ਼ਿਲ੍ਹਿਆਂ ਦੇ ਵਿੱਚ ਹਰੇਕ ਦੀ ਅੱਖ ਰਹਿੰਦੀ ਵੀ ਇੱਥੇ ਅਸੀਂ ਆਈਏ, ਤੇ ਹਰੇਕ ਦੇ ਉੱਤੇ ਸਵਾਲ ਵੀ ਇਹਨਾਂ ਗੱਲਾਂ ਕਰਕੇ ਉੱਠਦੇ ਆ ਜੀ ਵੀ ਮਾਈਨਿੰਗ 'ਚ ਪੈਸਾ ਬਹੁਤ ਆ।
ਕਿ ਲਾਲਪੁਰਾ ਪੰਜ ਸਾਲ ਰਵੇ, ਪੰਦਰਾਂ ਸਾਲ ਰਵੇ, ਪੱਚੀ ਸਾਲ ਰਵੇ, ਪਰ ਕਦੀ ਮਾਈਨਿੰਗ ਜਿਹੜਾ ਹੈਗਾ ਜਾਂ ਦੋ ਨੰਬਰ ਦਾ ਪੈਸਾ ਜਿਹੜਾ ਹੈਗਾ, ਉਹ ਕਦੀ ਸਾਡੇ ਘਰ ਨਾ ਆਇਆ। ਮੇਰੇ ਫਾਦਰ ਪੁਲਿਸ ਪੁਲਿਸ ਵਿੱਚੋਂ ਛੱਤੀ ਸਾਲ ਬਾਅਦ ਰਿਟਾਇਰ ਹੋਏ ਨੇ ਜੀ। ਅੱਜ ਤੱਕ ਸਾਡੇ ਘਰ ਦੇ ਵਿੱਚ ਦੋ ਨੰਬਰ ਦਾ ਪੈਸਾ ਨਹੀਂ ਆਇਆ।
ਮੰਨ ਲਓ ਕਦੇ ਤੁਹਾਨੂੰ ਸਿਰ ਦਰਦ ਦੀ ਤੁਸੀਂ ਦਵਾਈ ਲੈਣੀ ਹੋਈ ਤੇ ਲਾਈਨ ਲੱਗੀ ਹੋਈ, ਕੀ ਕਰੋਗੇ ਤੁਸੀਂ? ਸਿੱਧਾ ਜਾ ਕੇ ਲਓਗੇ ਜਾਂ
ਲਾਈਨ 'ਚ ਲੱਗ ਕੇ, ਲਾਈਨ 'ਚ ਲੱਗ ਕੇ। ਮੈਂ ਤਾਂ ਹਮੇਸ਼ਾ ਪਸੰਦ ਕਰਦਾ ਲਾਈਨ 'ਚ ਲੱਗਣਾ। ਮੈਨੂੰ ਕੋਈ ਵੀਆਈਪੀ ਬਣਨ ਦਾ ਸ਼ੌਕ ਨਹੀਂ। ਜਿਹੜਾ ਹੈਗਾ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ ਕਿ ਸੰਤੁਸ਼ਟੀ ਬਹੁਤ ਦਿੱਤੀ ਹੈ। ਜਿਹੜੇ ਉਮੀਦ ਕਰਦੇ ਹੋਣਗੇ ਵੀ ਯਾਰ ਮੈਂ ਅਜੇ ਵੀਰ ਨੂੰ ਜਾਂ ਲਾਲਪੁਰੇ ਨੂੰ ਫੋਨ ਕਰਕੇ ਆਪਣਾ ਨੰਬਰ ਲਵਾ ਲੂੰਗਾ, ਭਾਈ ਨੰਬਰ ਲੱਗਣਾ ਨਹੀਂ। ਮੇਰੀ ਵੀ ਐਂਟਰੀ ਲਿਮਿਟਿਡ ਕੰਮ ਲਈ ਇੱਥੇ,
ਫਿਰ ਤੁਹਾਡਾ ਵੀ ਨੰਬਰ ਲੱਗ ਜਾਣਾ ਉਧਰ।
ਕਿ ਇੱਥੇ ਡਾਇਗਨੋਸਟਿਕ ਸੈਂਟਰ ਸਟੈਬਲਿਸ਼ ਕਰਨਾ, ਚਾਹੇ ਅਸੀਂ ਨਰਸਿੰਗ ਕਾਲਜ ਕਰਨਾ ਚਾਹੁੰਦੇ ਆ, ਚਾਹੇ ਤੇ ਮੈਡੀਕਲ ਕਾਲਜ ਬਣਾਉਣਾ ਚਾਹੁੰਦੇ ਆ। ਸੋ ਇਹ ਤਾਂ ਹੀ ਮੁਕੰਮਲ ਹੋ ਸਕਦੇ ਆ ਜੇ ਅਸੀਂ ਸਾਰੇ ਜਾਣੇ ਜਿਹੜਾ ਹੈਗਾ ਆ ਅਸੂਲਾਂ ਦੇ ਨਾਲ ਚੱਲਾਂਗੇ। ਜੇ ਆਪਾਂ ਅਸੂਲ ਦੇ ਨਾਲ ਨਹੀਂ ਨਾ ਚੱਲਾਂਗੇ, ਫਿਰ ਸੰਸਥਾਵਾਂ ਬਹੁਤੀ ਦੇਰ ਲੰਬੀਆਂ ਚੱਲਦੀਆਂ ਨਹੀਂ।
ਕੇਂਦਰ ਸਰਕਾਰ ਦੇ ਵੀ ਅੱਜ ਬਹੁਤ ਸਾਰੇ ਨੁਮਾਇੰਦੇ ਜਿਹੜੇ ਆਏ ਜੀ ਇੱਥੇ, ਤੇ ਉਹਨਾਂ ਵੱਲੋਂ ਵੀ ਕੁਝ ਤੁਸੀਂ ਗੱਲਬਾਤ ਕੀਤੀ ਵੀ ਕੁਝ ਦਿਓ ਸਾਨੂੰ ਵੱਡਾ ਸਾਡੇ ਇਲਾਕੇ ਨੂੰ ਜਾਂ ਇਸ ਹਸਪੀਟਲ ਵਾਸਤੇ ਸਹੂਲਤਾਂ ਉੱਥੋਂ ਵੀ ਆ ਸਕਦੀਆਂ?
ਉਹ ਹੁਣ ਮੈਨੂੰ ਸਟੇਜ ਤੇ ਕਹਿ ਰਹੇ ਸੀ, ਕਹਿੰਦੇ यार मुझे बहुत खुशी हुई कि तुमने यहाँ पर काम जो सेवा का शुरू किया है, यहाँ पर एरिया में कहता ज़रूरत है। तो मैंने बोला भैया अब आप अपना आशीर्वाद भी दो कि हमें। तो उन्होंने मुझे आश्वासन दिया कि ਤੁਸੀਂ ਯਾਰ ਜੋ ਵੀ ਮੇਰੇ ਲਾਇਕ ਕੋਈ ਸੇਵਾ ਹੈ ਨਾ, ਤੇ ਤੁਸੀਂ ਮੈਨੂੰ ਦੱਸੋ। ਉਹ ਹੁਣ ਮੈਨੂੰ ਸਟੇਜ ਤੇ ਕਹਿ ਰਹੇ ਸੀ, ਕਹਿੰਦੇ यार मुझे बहुत खुशी हुई कि तुमने यहाँ पर काम जो सेवा का शुरू किया है, यहाँ पर एरिया में कहता ज़रूरत है। तो मैंने बोला भैया अब आप अपना आशीर्वाद भी दो कि हमें। तो उन्होंने मुझे आश्वासन दिया कि ਤੁਸੀਂ ਯਾਰ ਜੋ ਵੀ ਮੇਰੇ ਲਾਇਕ ਕੋਈ ਸੇਵਾ ਹੈ ਨਾ, ਤੇ ਤੁਸੀਂ ਮੈਨੂੰ ਦੱਸੋ।
ਕਿਉਂਕਿ ਹੁਣ ਜਿੱਦਾਂ ਅਸੀਂ ਆਪਣਾ ਨਰਸਿੰਗ ਕਾਲਜ ਜਾਂ ਇਹ ਖੋਲ੍ਹਣਾ ਚਾਹੁੰਦੇ, ਸਾਨੂੰ ਪਰਮਿਸ਼ਨਾਂ ਦੀ ਲੋੜ ਤਾਂ ਪੈਣੀ ਹੈ। ਤਾਂ ਸਾਨੂੰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਸਾਡਾ ਪਰਿਵਾਰ ਜਿਹੜਾ ਸਾਡੇ ਪਰਿਵਾਰ ਜਿਹੜਾ ਦਿੱਲੀ 'ਚ ਬੈਠਾ, ਜਿਹੜਾ ਜਿਹੜੇ ਪਰਿਵਾਰਕ ਮੈਂਬਰ ਦੋ ਆਏ ਸੀ, ਇਹ ਸਾਡੇ ਪਿੱਠ 'ਤੇ ਖੜ੍ਹੇ ਨੇ। ਪਰ ਦੁੱਖ ਵੀ ਹੈ, ਦੁੱਖ ਇਸ ਗੱਲ ਦਾ ਹੈ ਕਿ ਜੇ ਅਠੱਤਰ ਸਾਲ ਬਾਅਦ ਵੀ ਹਸਪਤਾਲ ਚੈਰੀਟੇਬਲ ਆਰਗੇਨਾਈਜੇਸ਼ਨਸ ਨੂੰ ਬਣਾਉਣਾ ਪਵੇ, ਤੇ ਫਿਰ ਮੈਨੂੰ ਇੱਕ ਗੱਲ ਦੱਸੋ ਵੀ ਫਿਰ ਅਸੀਂ ਪੋਲੀਟੀਕਲ ਸਿਸਟਮ ਨੂੰ ਕੀ ਕਰਨਾ? ਜਿਹੜਾ ਤਿਹੱਤਰ 'ਚ ਇੱਥੋਂ ਫਰੀਦਕੋਟ ਮੈਡੀਕਲ ਕਾਲਜ ਗਿਆ, ਜੇ ਗਲਤੀ ਹੋ ਗਈ ਜਿਸ ਵੀ ਸਰਕਾਰ ਦੀ ਉਸ ਵੇਲੇ ਸਰਕਾਰ ਸੀ, ਤੇ ਯਾਰ ਉਸ ਗਲਤੀ ਨੂੰ ਭਰਨ ਦੇ ਲਈ ਅੱਜ ਦੁਬਾਰਾ ਇੱਥੇ ਜਿਹੜਾ ਮੈਡੀਕਲ ਕਾਲਜ ਕਿਉਂ ਨਹੀਂ ਆਇਆ?
ਕਈ ਦਹਾਕੇ ਲੱਗ ਗਏ।
ਕਈ ਦਹਾਕੇ ਆਏ ਨਹੀਂ। ਸੋ ਮੈਂ ਇਹ ਸੋਚਦਾ ਵੀ ਇਹ ਪੋਲੀਟੀਕਲ ਜਿਹੜੇ ਬੰਦੇ ਆ, ਜਿਨ੍ਹਾਂ ਨੂੰ ਲੋਕ ਚੁਣ ਕੇ ਭੇਜਦੇ ਨੇ, ਇਹ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਜਿਹੜਾ ਸਾਡੇ ਇਲਾਕੇ ਦੀ ਆਵਾਜ਼ ਉੱਠ ਚੁੱਕਣ ਚੰਗੇ ਤਰੀਕੇ ਨਾਲ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਪਾਰਲੀਮੈਂਟ ਹੋਵੇ। ਅੱਜ ਵੀ ਤੁਸੀਂ ਦੇਖੋ ਸ਼੍ਰੀ ਅਨੰਦਪੁਰ ਸਾਹਿਬ ਤੇ ਐਮ ਐਲ ਏ ਸਾਹਿਬ ਮੰਤਰੀ ਜੀ ਹੈ, ਪਰ ਉਹਨਾਂ ਨੇ ਵੀ ਚਾਰ ਸਾਲ ਨਿਕਲ ਗਏ, ਕਦੀ ਮੇਰੇ ਖਿਆਲ ਨਹੀਂ ਲੱਗਦਾ ਹੈਗਾ ਕਿ ਕਦੀ ਉਹਨਾਂ ਨੇ ਆਵਾਜ਼ ਚੱਕੀ ਹੋਵੇ ਕਿ ਸਾਡੇ ਅਨੰਦਪੁਰ ਨੂੰ ਇੱਕ ਵਧੀਆ ਮੈਡੀਕਲ ਫੈਸਿਲਿਟੀ ਦਿੱਤੀ ਜਾਵੇ। ਮੈਂ ਤੇ ਲਾਲਪੁਰਾ ਸਾਹਿਬ ਨੂੰ ਵੀ ਮੁਬਾਰਕ ਦਿੰਦਾ ਸੀ, ਮੈਂ ਕਿਹਾ ਜੀ ਤੁਸੀਂ ਇੱਕ ਅਲੱਗ ਹਿਸਟਰੀ ਬਣਾਈ ਹੈ, ਨਹੀਂ ਤਾਂ ਪੋਲੀਟੀਕਲੀ ਜਿਹਦੇ ਜਿਹਦੇ ਕੋਲ ਵੀ ਤਾਕਤ ਆਉਂਦੀ ਰਹੀ ਹੈ, ਉਹ ਇੱਥੋਂ ਜਿਹੜੀਆਂ ਸਹੂਲਤਾਂ ਉਹ ਬਾਹਰ ਜਾਂਦੀਆਂ ਰਹੀਆਂ।
ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਪਵਿੱਤਰ ਧਰਤੀ ਹੈ ਤੇ ਹਰ ਸਿੱਖ ਜਿਹੜਾ ਗੁਰੂ ਨੂੰ ਮੰਨਦਾ ਉਹਦਾ ਇੱਕ ਘਰ ਵੀ ਕਿਹਾ ਜਾਂਦਾ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਇੱਥੋਂ ਦੇ ਲੋਕਾਂ ਨੂੰ ਇਲਾਜ ਦੇ ਲਈ ਦੂਰ ਦਰਾਡੇ ਜਾਣਾ ਪੈਂਦਾ ਸੀ। ਇਹਦੇ ਨਾਲ ਹੀ nurpurbedi ਦਾ ਇਲਾਕਾ ਲੱਗਦਾ, ਜਿੱਥੇ ਕੋਈ ਵੱਡੇ hospital ਦੀ ਦੇਰ ਤੋਂ ਮੰਗ ਚੱਲ ਰਹੀ ਸੀ, ਪਰ ਅਜੇ ਤੱਕ ਉਹ ਪੂਰੀ ਨਹੀਂ ਸੀ ਹੋਈ। ਬਹੁਤ ਸੁਪਨੇ ਲੋਕਾਂ ਨੇ ਸਜਾਏ, ਪਰ ਅੱਜ ਉਹ hospital ਸਾਡੇ ਪਿੱਛੇ ਇਮਾਰਤ ਹੈ, ਬਣ ਚੁੱਕਿਆ। ਬਹੁਤ ਸਾਰੇ ਲੋਕਾਂ ਦਾ ਇਹਦੇ ਵਿੱਚ ਯੋਗਦਾਨ ਹੈ ਤੇ ਬਹੁਤ ਸਾਰੇ ਲੋਕਾਂ ਦੀਆਂ ਇਹਦੇ ਉੱਤੇ ਉਮੀਦਾਂ ਹੈ। ਜਿਹੜੇ ਲੋਕਾਂ ਦਾ ਯੋਗਦਾਨ ਹੈ ਉਹਨਾਂ ਦੇ ਵਿੱਚੋਂ ਸਾਡੇ ਨਾਲ ਅਜੇਵੀਰ ਸਿੰਘ ਲਾਲਪੁਰਾ ਗੱਲਬਾਤ ਕਰਦੇ ਹਾਂ। ਬਾਈ ਜੀ, hospital ਬਣ ਗਿਆ, ਪਹਿਲਾਂ ਤਾਂ ਤੁਹਾਨੂੰ ਬਹੁਤ ਵਧਾਈ ਇਸ ਗੱਲ ਦੀ, ਤੇ ਉਮੀਦਾਂ ਦੇ ਉੱਤੇ ਖਰੇ ਕਿਵੇਂ ਉਤਰੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰਾ ਇਲਾਕਾ ਨਿਵਾਸੀਆਂ ਨੂੰ ਮੁਬਾਰਕ ਦੇਣਾ ਚਾਹੁੰਦਾ, ਕਿਉਂਕਿ ਬਹੁਤ ਦੇਰ ਦੀਆਂ ਉਹਨਾਂ ਦੀਆਂ ਆਸਾਂ ਸੀਗੀਆਂ ਕਿ ਜਿਹੜਾ ਕੋਈ ਮੈਡੀਕਲ ਫੈਸਿਲਿਟੀ, ਅੱਛੀ ਮੈਡੀਕਲ ਫੈਸਿਲਿਟੀ ਇੱਥੇ ਆਵੇ। ਅਸੀਂ ਪੋਲੀਟੀਕਲ ਜੇ ਆਪਾਂ ਆਪਣੇ ਏਰੀਆ ਦੀ ਬੈਕਗਰਾਉਂਡ ਚੈੱਕ ਕਰੀਏ ਜਾਂ ਹਿਸਟਰੀ, ਪੋਲੀਟੀਕਲ ਹਿਸਟਰੀ ਚੈੱਕ ਕਰੀਏ, ਤਾਂ ਅਸੀਂ ਇਹ ਤਾਂ ਬਹੁਤ ਸੁਣਿਆ ਸੀਗਾ ਕਿ ਤਿਹੱਤਰ ਦੇ ਵਿੱਚ ਸਾਡੇ ਕੋਲ ਮੈਡੀਕਲ ਮੈਡੀਕਲ ਕਾਲਜ ਆਇਆ ਸੀ, ਉਹ ਫਰੀਦਕੋਟ ਚਲੇ ਗਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਏਮਜ਼ ਆਇਆ ਸੀ, ਉਹ ਬਠਿੰਡੇ ਚਲੇ ਗਿਆ। ਤੇ ਪਰ ਇਹ ਸ਼ਾਇਦ ਪਹਿਲੀ ਵਾਰ ਹੈ ਕਿ ਇਹ ਜਿਹੜਾ ਹਸਪਤਾਲ ਮੋਗੇ ਖੁੱਲ੍ਹ ਰਿਹਾ ਸੀ, ਉਹ ਮੋਗੇ ਤੋਂ ਉੱਠ ਕੇ ਸਾਡੀ ਧਰਤੀ ਤੇ ਆਇਆ। ਸੋ ਖਿੱਚ ਲਿਆਂਦਾ ਜੀ, ਖਿੱਚ ਕੇ ਲਿਆਏ।
ਖਿੱਚ ਲਿਆਂਦਾ ਇਸ ਵਾਰ।
ਮੈਂ ਤੇ ਲਾਲਪੁਰਾ ਸਾਹਿਬ ਨੂੰ ਵੀ ਮੁਬਾਰਕ ਦਿੰਦਾ ਸੀ, ਮੈਂ ਕਿਹਾ ਜੀ ਤੁਸੀਂ ਇੱਕ ਅਲੱਗ ਹਿਸਟਰੀ ਬਣਾਈ ਹੈ, ਨਹੀਂ ਤਾਂ ਪੋਲੀਟੀਕਲੀ ਜਿਹਦੇ ਜਿਹਦੇ ਕੋਲ ਵੀ ਤਾਕਤ ਆਉਂਦੀ ਰਹੀ ਹੈ, ਉਹ ਇੱਥੋਂ ਜਿਹੜੀਆਂ ਸਹੂਲਤਾਂ ਉਹ ਬਾਹਰ ਜਾਂਦੀਆਂ ਰਹੀਆਂ। ਪਰ ਤੁਸੀਂ ਜਦੋਂ ਵੀ ਗੱਲ ਕੀਤੀ ਹੈ ਸਾਡੇ ਜਿਹਨੂੰ ਕਹਿੰਦੇ ropar ਡਿਸਟ੍ਰਿਕਟ ਦੀ ਗੱਲ ਕੀਤੀ ਹੈ, ਚਾਹੇ ਉਹ ਤਿੰਨੋਂ ਰੇਲਵੇ ਸਟੇਸ਼ਨ ਨੂੰ ਅਪਗ੍ਰੇਡ ਕਰਾਉਣ ਦੀ ਗੱਲ ਹੋਵੇ, ਚਾਹੇ ਇਸ hospital ਨੂੰ ਵੀ ਲੈ ਕੇ ਆਉਣ ਦੀ ਗੱਲ ਹੋਵੇ। ਸੋ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਮੈਂ ਆਪ ਇੱਥੇ ਦਾ ਵਸਨੀਕ ਹਾਂ, ਜੰਮਪਲ ਹਾਂ। ਮੇਰਾ ਪਿੰਡ ਇੱਥੋਂ ਸਿਰਫ ਤੇ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਬਹੁਤ ਵਾਰ ਇਸ ਤਰ੍ਹਾਂ ਹੁੰਦਾ ਸੀ ਜਦੋਂ ਮੇਰੇ ਮਦਰ ਜਾਂ ਫਾਦਰ, ਮੇਰੇ ਫਾਦਰ ਵੀ ਸੱਤਰ ਪਲੱਸ ਆ, ਮਦਰ is ਪੈਂਹਠ ਪਲੱਸ, ਬਹੁਤ ਵਾਰ ਇੱਦਾਂ ਹੁੰਦਾ ਸੀਗਾ ਜਦੋਂ ਕਿਤੇ ਢਿੱਲੇ ਹੋਣਾ ਜਾਂ ਬੁਖਾਰ ਹੋਣਾ ਤਾਂ ਮੈਂ ਉਹਨਾਂ ਨੂੰ ਬੜੀ ਵਾਰ ਮਨਾ ਕਰਦਾ ਸੀ ਵੀ ਤੁਸੀਂ ਪਿੰਡ ਨਾ ਰਾਤ ਰਹੋ, ਤੁਸੀਂ ਇੱਥੇ ਦਿੱਲੀ ਮੇਰੇ ਕੋਲ ਆ ਜਾਓ। ਤੇ ਜਿਹੜਾ ਹੈਗਾ ਕਿਉਂਕਿ ਇੱਕ ਡਰ ਜਿਹਾ ਹੁੰਦਾ ਸੀ ਵੀ ਯਾਰ ਮੈਡੀਕਲ ਫੈਸਿਲਿਟੀ ਹੈ ਨਹੀਂ। ਸੋ ਅੱਜ ਅੱਜ ਇੱਕ ਸੈਟਿਸਫੈਕਸ਼ਨ ਹੈ ਔਰ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨੇ ਸਾਡੇ ਪਰਿਵਾਰ ਤੇ ਛੜੀ ਜਿਹੜੀ ਸਾਡੇ ਜਿਹੜੇ ਕਹਿੰਦੇ ਸਿਰ ਤੇ ਰੱਖੀ ਕਿ ਇਹ ਕਾਰਜ, ਇਹ ਤਾਂ ਲੋਕਾਂ ਦਾ ਕਾਰਜ ਹੈ ਜੀ, ਪਰ ਬਹਾਨਾ ਅਸੀਂ ਬਣ ਗਏ।
ਤੁਸੀਂ ਰਾਜਨੀਤਿਕ ਲੀਡਰ ਵੀ ਹੋ, ਕਈ ਵਾਰ ਇਹ ਹੁੰਦਾ ਵੀ ਇਹ ਤਾਂ ਆਪਣੀ ਰਾਜਨੀਤੀ ਲਈ ਕੀਤਾ, ਕਾਹਦੇ ਲਈ ਕੀਤਾ ਤੁਸੀਂ? ਇਹ ਕੀਤਾ ਵੀ ਵੋਟਾਂ ਮੈਨੂੰ ਮਿਲਣਗੀਆਂ ਬਾਅਦ ਵਿੱਚ, ਜਾਂ ਮੰਤਵ ਕੀ ਹੈ ਤੁਹਾਡਾ, ਤੁਹਾਡੇ ਅੰਦਰ ਦੀ ਸੋਚ ਕੀ ਆ? ਦਿਲ ਤੇ ਹੱਥ ਰੱਖ ਕੇ ਦੱਸੋ ਬਾਈ।
ਮੈਂ ਬਿਲਕੁਲ ਰਾਜਨੀਤਿਕ ਹਾਂ, ਪਰ ਮੇਰੀ ਹਿਸਟਰੀ ਸਾਰੇ ਲੋਕ ਜਾਣਦੇ ਆ ਕਿ ਮੈਂ ਸਮਾਜ ਸੇਵੀ ਹਾਂ, ਫਿਰ ਰਾਜਨੀਤਿਕ ਹਾਂ। ਔਰ ਮੇਰੀ ਸਮਾਜ ਸੇਵਾ ਇਸ ਹਸਪਤਾਲ ਤੋਂ ਵੋਟਾਂ ਲੈਣ ਦੀ ਨਹੀਂ, ਮੇਰੀ ਸਮਾਜ ਸੇਵਾ ਤਾਂ ਉਸ ਵੇਲੇ ਵੀ ਨਿਸ਼ਕਾਮ ਹੋਈ ਹੈ ਜਦੋਂ ਕਰੋਨਾ 'ਚ ਲੋਕ ਡਰਦੇ ਹੁੰਦੇ ਸੀ ਬਾਹਰ ਨਿਕਲਣ ਤੋਂ। ਮੈਂ ਆਪਣੇ ਡਿਸਟ੍ਰਿਕਟ ਦੇ ਤਿੰਨ ਸੌ ਪਿੰਡ ਸੈਨੀਟਾਈਜ਼ ਕਰਾਏ ਆ। ਹੁਣ ਪਿੱਛੇ ਹੜ੍ਹਾਂ ਦੀ ਗੱਲ, ਪਿੱਛੇ ਹੜ੍ਹ ਆਏ ਤਾਂ ਵੀ ਜਿਹੜਾ ਹੈਗਾ ਆ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕਿਆ, ਚਾਹੇ ਉਹਨਾਂ ਨੂੰ ਰਾਸ਼ਨ ਦੇਣਾ ਹੋਇਆ। ਫਿਰ ਨਿਰੰਤਰ ਚੱਲਦੀ ਰਹਿੰਦੀ ਹੈ। ਹੁਣ ਤੁਸੀਂ ਦੇਖੋ ਜੀ ਕਿ ਮੇਰੇ ਪਿਤਾ ਜੀ ਦਾ ਸੱਤਰਵਾਂ ਜਨਮ ਦਿਨ ਸੀ ਜਦੋਂ ਮੈਂ ਕੈਂਸਰ ਕੈਂਪ ਲਵਾਇਆ, ਇਕਹੱਤਰਵੇਂ ਜਨਮ ਦਿਨ ਤੇ ਇਕਹੱਤਰ ਗਰੀਬ ਬੇਟੀਆਂ ਨੂੰ ਸਾਈਕਲ, ਲੋੜਵੰਦ ਬੇਟੀਆਂ ਨੂੰ ਸਾਈਕਲ ਦਿੱਤੇ। ਬਹੱਤਰਵੇਂ ਜਨਮ ਦਿਨ ਦੇ ਉੱਤੇ ਡੇਢ ਕਰੋੜ ਰੁਪਏ ਦੀ ਅਸੀਂ ਮੈਂ ਆਪਣੀ ਸੰਸਥਾ ਇਨਸਾਨੀਅਤ ਪਹਿਲੋਂ ਵੱਲੋਂ ਬੱਸ ਬਣਾ ਕੇ ਜਿਹੜੀ ਦਿੱਤੀ, ਜਿਹੜੀ ਹੁਣ ਪਿੰਡ ਪਿੰਡ ਫਿਰਦੀ ਹੈ। ਪੰਜ ਸੌ ਦੇ ਕਰੀਬ ਪਿਛਲੇ ਡੇਢ ਸਾਲਾਂ ਦੇ ਵਿੱਚ ਮੇਰੀ ਸੰਸਥਾ ਅੱਖਾਂ ਦੀ ਸਰਜਰੀ ਕਰਾ ਚੁੱਕੀ ਹੈ। ਸੋ ਮੈਂ ਕਦੀ ਵੀ ਸਮਾਜ ਦੀ ਸੇਵਾ ਵੋਟਾਂ ਬਟੋਰਨ ਲਈ ਨਹੀਂ ਕੀਤੀਆਂ। ਇਹ ਵੀ ਜਿਹੜਾ ਹੈਗਾ ਆ, ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ, ਇਹ ਇਹਨੂੰ ਮੈਂ ਅਚੀਵਮੈਂਟ ਨਹੀਂ ਕਹਿੰਦਾ ਜੀ। ਮੈਂ ਮੈਂ ਹਮੇਸ਼ਾ ਸੋਚਦਾ ਕਿ ਤੁਹਾਡਾ ਇੱਕ ਜਦੋਂ ਕੋਈ ਗੋਲ ਅਚੀਵ ਹੋ ਜਾਏ ਨਾ, you should set the next goal. So ਮੇਰਾ ਨੈਕਸਟ ਗੋਲ ਹੈ ਕਿ ਮੈਂ ਇਹਨੂੰ ਛੇਤੀ ਨਰਸਿੰਗ ਕਾਲਜ ਕਨਵਰਟ ਕਰਾਂ ਔਰ ਫਿਰ ਮੇਰੇ ਮਨ ਦੀ ਤਮੰਨਾ ਕਿ ਮੈਂ ਪੰਜ ਸਾਲਾਂ ਦੇ ਵਿੱਚ ਜਿਹੜਾ ਨਾ ਕੋਸ਼ਿਸ਼ ਕਰਾਂਗਾ ਕਿ ਪੰਜ ਸਾਲਾਂ ਦੇ ਵਿੱਚ ਇੱਥੇ ਸਾਡੇ ਇਲਾਕੇ ਵਿੱਚ ਜਿਹੜੀ ਮੰਗ ਰਹੀ ਹੈ ਮੈਡੀਕਲ ਕਾਲਜ ਦੀ, ਉਹਨੂੰ ਬਣਾਉਣ ਦੀ ਗੱਲ ਕੋਸ਼ਿਸ਼ ਕਰਾਂਗਾ।
ਮੈਡੀਕਲ ਦੀ ਅਣਹੋਂਦ ਸਹੂਲਤਾਂ ਦੀ ਤੁਸੀਂ ਕਿੱਦਾਂ ਦੇਖੀ? ਤੁਸੀਂ ਕੀ ਦੇਖਿਆ ਆਪਣੇ ਇਲਾਕੇ ਦੇ ਵਿੱਚ ਵਰਤਾਰਾ ਜਿਹੜਾ ਤੁਹਾਨੂੰ ਲੱਗਦਾ ਵੀ ਹੁਣ ਪੂਰਾ ਹੋ ਜਾਊਗਾ, ਉਹ ਲੋਕ ਰੁਲਣਗੇ ਨਹੀਂ? ਕੋਈ ਅਜਿਹੇ ਦ੍ਰਿਸ਼ ਤੁਸੀਂ ਦੇਖੇ ਜਾਂ ਤੁਹਾਡੇ ਤੱਕ ਗੱਲਾਂ ਆਈਆਂ ਕਦੇ?
ਬਹੁਤ ਸਾਰੇ ਭਾਈ ਸਾਹਿਬ, ਬੜੀਆਂ ਦੁੱਖ ਦੀਆਂ ਕਹਾਣੀਆਂ। ਬਹੁਤ ਸੇ ਸਾਡੇ ਪੇਸ਼ੈਂਟ ਸਰ ਇੱਥੋਂ ਆਪਣੀ ਜ਼ਿੰਦਗੀ ਦੀ ਲੜਾਈ ਤਾਂ ਇਸੇ ਕਾਰਨ ਹਾਰ ਜਾਂਦੇ ਕਿ ਇੱਥੋਂ ਡੇਢ ਘੰਟਾ ਪੀਜੀਆਈ ਜਾਣ ਨੂੰ ਲੱਗਦਾ। ਔਰ ਇਹ ਇਹ ਬਹੁਤ ਅਸੀਂ ਤਾਂ ਕਿਉਂਕਿ ਸਮਾਜਿਕ ਵੀ ਹਾਂ, ਲੋਕਾਂ ਦੇ ਵਿੱਚ ਬਹਿਣਾ ਉੱਠਣਾ, ਬਹੁਤ ਸੇ ਐਸੇ ਨੌਜਵਾਨ ਵੀਰ, ਬਜ਼ੁਰਗ ਵੀ ਆਪਣੀ ਜਾਨ ਦੀ ਜਿਹੜੀ ਹੈ ਨਾ, ਜਿਹਨੂੰ ਕਹਿੰਦੇ ਲੜਾਈ ਹਾਰ ਜਾਂਦੇ ਨੇ, ਕਿਉਂਕਿ ਇੱਥੋਂ ਹਸਪਤਾਲ ਪਹੁੰਚਦੇ ਪਹੁੰਚਦੇ ਹੁਣ ਜਿਹੜਾ ਹਾਰਟ ਹੈ ਜਾਂ ਬ੍ਰੇਨ ਦੀ ਕੋਈ ਤੁਹਾਡੀ ਜੇ ਸਟ੍ਰੋਕ ਹੋ ਜਾਵੇ ਤੇ ਉਹਨਾਂ ਦਾ ਇੱਕ ਇੱਕ ਸੈਕਿੰਡ ਮੈਟਰ ਕਰਦਾ। ਤੇ ਇੱਥੋਂ ਪੀਜੀਆਈ ਪਹੁੰਚਣਾ, ਫਿਰ ਪੀਜੀਆਈ ਦੇ ਵਿੱਚ ਜਾ ਕੇ ਕਾਰਡ ਬਣਾਉਣਾ, ਐਮਰਜੈਂਸੀ ਕਰਾਓ, ਪ੍ਰੋਸੀਜਰ ਕਰਦੇ ਕਰਦੇ ਬਹੁਤ ਸੇ ਲੋਕ ਸਾਡੇ ਇਲਾਕੇ ਦੇ ਜਿਹੜੇ ਆਪਣਾ ਜੀਵਨ ਦੀ ਲੜਾਈ ਹਾਰ ਗਏ। ਸੋ ਮੈਨੂੰ ਖੁਸ਼ੀ ਹੈ ਕਿ ਮੈਂ ਜਿਹੜਾ ਹੈਗਾ ਆ ਕੁਝ ਪੋਜ਼ਿਟਿਵ ਯੋਗਦਾਨ ਇਸ ਇਲਾਕੇ ਦੀ ਮੈਡੀਕਲ ਲਾਈਨ ਦੇ ਵਿੱਚ ਪਾ ਸਕਿਆ।
ਬਾਈ ਜੀ, ਲੋਕਾਂ ਦੀ ਜੇਬ ਜਿਹੜੀ ਹੈਗੀ ਹਸਪਤਾਲਾਂ ਨੇ ਉਹ ਰੱਜ ਕੇ ਵੱਢੀ ਆ। ਇਹ ਸੇਵਾ ਸੀ ਪਰ ਇਹ ਧੰਦਾ ਬਣੀ। ਸਿੱਖਿਆ ਦੀ ਵੀ ਸੇਵਾ ਸੀ, ਸਿੱਖਿਆ ਵੀ ਧੰਦਾ ਬਣ ਗਈ ਅੱਜ ਦੇ ਸਮੇਂ ਦੇ ਵਿੱਚ। ਪਰ ਇਹ ਹੁਣ ਬਿਲਡਿੰਗ ਤਾਂ ਬਣੀ, ਇਮਾਰਤ ਬਣੀ, ਅੱਜ ਤਾਂ ਉਦਘਾਟਨ ਹੋਇਆ, ਲੋਕਾਂ ਦੀ ਜੇਬ ਨੂੰ ਅਲਾਉ ਕਰੂਗੀ ਇੱਥੇ ਆਉਣ ਲਈ? ਉਹ ਕਿੱਦਾਂ ਇੱਥੇ ਖੁੱਲ੍ਹ ਕੇ ਆ ਸਕਣਗੇ? ਤੁਹਾਨੂੰ ਪਤਾ ਗਰੀਬੀ ਤਾਂ ਹੈਗੀ ਇਲਾਕੇ ਦੇ ਵਿੱਚ, ਆਪਣਾ ਇਲਾਕਾ ਕੋਈ ਬਹੁਤਾ ਕੋਈ ਰਜਵਾੜਿਆਂ ਦਾ ਤਾਂ ਹੈ ਨਹੀਂ।
ਦੇਖੋ ਭਾਈ ਸਾਹਿਬ, ਕੋਈ ਵੀ ਪ੍ਰੋਫੈਸ਼ਨ ਬੁਰਾ ਨਹੀਂ ਹੁੰਦਾ। ਮੇਰਾ ਤਾਂ ਇਹ ਮੰਨਣਾ ਕਿ ਹਰ ਪ੍ਰੋਫੈਸ਼ਨ ਜਿਹੜਾ ਆ ਉਹਦੀ ਇੱਕ ਅਹਿਮੀਅਤ ਹੁੰਦੀ ਹੈ। ਡਾਕਟਰ ਦੇਵਤੇ ਵੀ ਬਹੁਤ ਨੇ, ਐਸੇ ਡਾਕਟਰ ਮੇਰੇ ਨਾਲ ਹੋਇਆ, ਮੇਰੇ ਜਦੋਂ ਫਾਦਰ ਨੂੰ ਹਾਰਟ ਅਟੈਕ ਹੋਇਆ ਤੇ ਡਾਕਟਰਸ ਨੇ ਜਦੋਂ ਮਤਲਬ ਐਕਸ਼ਨ ਲਿੱਤਾ ਤੇ ਮੈਂ ਡਾਕਟਰ ਦੇ ਪੈਰਾਂ ਦੇ ਵਿੱਚ ਆਪਣਾ ਸਿਰ ਰੱਖ ਕੇ ਕਿਹਾ, ਮੈਂ ਕਿਹਾ ਸਰ ਸੁਣਦੇ ਹੁੰਦੇ ਸੀ ਪਰ ਮੈਂ ਅੱਜ ਰੱਬ ਰੱਬ ਦੇਖ ਲਿਆ। ਸੋ ਇਸ ਤਰ੍ਹਾਂ ਨਹੀਂ ਹੈ ਕਿ ਮੈਡੀਕਲ ਲਾਈਨ ਫੈਸਿਲਿਟੀ ਹੈ, ਤਾਂ ਇੱਕ ਇੰਡੀਵਿਜੂਅਲ ਦੀ ਸੋਚ ਹੈ ਕਿ ਉਹ ਉਸ ਗੁਣ ਨੂੰ ਜਾਨ ਬਚਾਉਣ ਲਈ ਜਾਂ ਪੈਸੇ ਲੁੱਟਣ ਲਈ ਲਾ ਲਾ ਸਕਦਾ। ਮੈਂ ਜਦੋਂ ਇਹ ਕਨਸੈਪਟ ਵੀ ਕਨਸੀਵ ਹੋਇਆ ਕਿ ਸਾਡੇ ਇਲਾਕੇ ਦੇ ਵਿੱਚ ਇਹ ਹਸਪਤਾਲ ਖੁੱਲ੍ਹਣਾ ਚਾਹੀਦਾ, ਮੈਂ ਪਹਿਲੋਂ ਕਿਹਾ ਕਿ ਜੇ ਤਾਂ ਚੈਰੀਟੇਬਲ ਖੋਲ੍ਹਣਾ ਤਾਂ ਗੱਲ ਕਰੀਏ, ਜੇ ਚੈਰੀਟੇਬਲ ਨਹੀਂ ਖੋਲ੍ਹਣਾ ਫਿਰ ਨਹੀਂ ਆਪਾਂ ਜਿਹੜਾ ਹੈਗਾ, ਕਿਉਂਕਿ ਅਸੀਂ ਕਿਸੇ ਤੋਂ ਬਿਮਾਰੀ 'ਚ ਪੈਸਾ ਨਹੀਂ ਲੈ ਸਕਦੇ। ਤੋ ਬੜੀ ਕਿਰਪਾ ਹੋਈ ਵਾਹਿਗੁਰੂ ਦੀ, ਡੁਮੇਲੀ ਵਾਲੇ ਸੰਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕਿ ਬਿਲਡਿੰਗ ਉਹਨਾਂ ਨੇ ਅੱਜ ਤੋਂ ਦਸ ਕੁ ਸਾਲ ਪਹਿਲਾਂ ਮੁਕੰਮਲ ਕਰ ਲਈ ਸੀ, ਪਰ ਇਲਾਕੇ ਦੀ ਬਹੁਤ ਡਿਮਾਂਡ ਸੀ ਕਿ ਇਸ ਬਿਲਡਿੰਗ ਨੂੰ ਐਕਟਿਵ ਕੀਤਾ ਜਾਵੇ। ਉਹਨਾਂ ਨੇ ਜਿਹੜਾ ਸਾਡੀ ਸੰਸਥਾ ਨੂੰ ਦਿੱਤਾ, ਕੁਲਵੰਤ ਸਿੰਘ ਧਾਲੀਵਾਲ ਦਾ ਮੈਂ ਤਾਂ ਕਹਿੰਦਾ ਵੀ ਸੱਚਾ ਗੁਰੂ ਦਾ ਸਿੱਖ ਹੈ, ਜਿਹਨੇ ਕਿ ਕਰਕੇ ਦਿਖਾਇਆ ਹੈ ਨੀ। ਸ਼ਤਾਬਦੀ ਦੇ ਵਿੱਚ ਉਸ ਇਨਸਾਨ ਨੇ ਸਾਡੇ ਇਲਾਕੇ ਨੂੰ ਉਹ ਉਹ ਨਿਸ਼ਾਨੀ ਦਿੱਤੀ ਹੈ ਜੋ ਕਈ ਸ਼ਤਾਬਦੀਆਂ ਤੱਕ ਯਾਦ ਰਹੇਗਾ। ਸੋ ਇਹ ਬਹੁਤ ਪੋਜ਼ਿਟਿਵ ਮੇਰੇ ਲਈ, ਮਤਲਬ it is an inspiration for me, ਕਿਉਂਕਿ ਠੀਕ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ, ਕਾਰਜਕ੍ਰਮ ਅਸੀਂ ਕਰਾਉਂਦੇ ਹਾਂ, ਬਾਣੀ ਨਾਲ ਜੋੜਨਾ ਵੀ ਬਹੁਤ ਜ਼ਰੂਰੀ ਹੈ। ਇੱਥੇ ਬਾਣੀ ਦਾ ਕੀਰਤਨ ਤੁਸੀਂ ਦੇਖਿਆ ਹੀ ਹੈ, ਸਾਡਾ ਤਾਂ ਅਸੀਂ ਤਾਂ hospital ਦੇ ਵਿੱਚ ਵੀ ਦੁਆ ਔਰ ਦਵਾ ਦੋ ਦਾ ਦੋਵਾਂ ਦਾ ਕੰਬੀਨੇਸ਼ਨ ਬਣਾਇਆ ਕਿ ਬਿਲਕੁਲ ਜੀ, ਗੁਰੂ ਘਰ ਹੈ, ਇਹ ਸਾਹਮਣੇ ਜਿਹੜਾ ਹੈਗਾ ਜੀ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ।
ਗੁਰਦੁਆਰਾ ਸਾਹਿਬ ਬਣਾਤਾ ਜੀ ਇੱਥੇ।
ਸੋ ਸਾਡਾ ਮੰਨਣਾ ਵੀ ਦਵਾ ਵੀ ਤਾਂ ਹੀ ਅਸਰ ਕਰਦੀ ਹੈ ਜੇ ਗੁਰੂ ਦੀ ਦੁਆ ਲੱਗੇ। ਸੋ ਪਰ ਮਤਲਬ ਹਰਾ ਦੇਖੋ, ਕਰਨਾ ਸਾਨੂੰ ਐਸਾ ਕੰਮ ਚਾਹੀਦਾ ਜਿਹੜੀ ਸ਼ਤਾਬਦੀ ਜਿਹੜੀਆਂ ਨਾ ਉਹ ਜਨਰੇਸ਼ਨਸ ਤੱਕ ਯਾਦ ਰੱਖੇ। ਸੋ ਅੱਜ ਮੈਨੂੰ ਜਿਹੜਾ ਹੈਗਾ ਬੜੀ ਖੁਸ਼ੀ ਹੋ ਰਹੀ ਕਿ worldcancercare ਵੱਲੋਂ, ਲਾਲਪੁਰਾ ਪਰਿਵਾਰ ਵੱਲੋਂ ਐਸੀ ਇਹ ਜਿਹੜਾ ਹੈਗਾ ਆ ਸਾਢੇ ਤਿੰਨ ਸੌ ਨੂੰ ਸਮਰਪਿਤ ਜਿਹੜੇ ਇੱਕ ਨਿਸ਼ਾਨੀ ਇਸ ਇਲਾਕੇ ਲਈ ਅੱਜ ਉਦਘਾਟਨ ਹੋਇਆ, ਜਿਹੜਾ ਹਮੇਸ਼ਾ ਲੋਕ ਯਾਦ ਰੱਖਣਗੇ।
ਹੁਣ ਜਿਹੜੀਆਂ ਐਂਬੂਲੈਂਸਾਂ ਡੇਢ ਡੇਢ ਸੌ ਕਿਲੋਮੀਟਰ ਨੂੰ ਜਾਂਦੀਆਂ ਸੀ, ਉਹ ਮੁੜ ਆਉਣਗੀਆਂ, ਉਹਨਾਂ ਦਾ ਮੂੰਹ ਇੱਧਰ ਨੂੰ ਹੋ ਜਾਊਗਾ ਜੀ।
ਮੋੜਾਂਗੇ ਜੀ, ਸਿਰਫ ropar ਦੀ ਨਹੀਂ, ਆਲੇ ਦੁਆਲੇ ਦੇ ਵਿੱਚ ਵੀ ਤੁਸੀਂ ਦਿਓ ਸਮਾਂ, ਕਿਉਂਕਿ ਹਰ ਚੀਜ਼ ਨੂੰ ਖੜੇ ਹੋਣ ਨੂੰ ਟਾਈਮ ਲੱਗਦਾ, ਐਡਾ ਵੱਡਾ ਇਨਫਰਾਸਟ੍ਰਕਚਰ ਖੜਾ ਕਰਨਾ, ਫਿਰ ਪਰਮਿਸ਼ਨਸ ਵੀ ਹੁੰਦੀਆਂ। ਪਰ ਮੈਂ ਇੱਕ ਤੁਹਾਨੂੰ ਵਾਅਦਾ ਕਰਦਾ ਵੀ ਇਸ ਹਸਪਤਾਲ ਨੂੰ ਸਾਡੇ ਇਲਾਕੇ ਦੀਆਂ ਨਹੀਂ, ਆਲੇ ਦੁਆਲੇ ਦੇ ਵੀ ਜਿਹੜਾ ਇਲਾਕਾ ਹੈ ਨਾ, ਉਹਦੀਆਂ ਗੱਡੀਆਂ ਵੀ ਜਿਹੜੀਆਂ ਇੱਥੇ ਹੀ ਆਉਣਗੀਆਂ, ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਏਗੀ। ਐਸਾ ਮੇਰਾ ਸੁਪਨਾ।
ਇੱਕ ਹੋਰ ਗੱਲ ਹੈ ਜੀ, ਇਲਾਜ ਤਾਂ ਲੋਕ ਫਿਰ ਵੀ ਕਰਾ ਲੈਂਦੇ ਆ, ਓਪੀਡੀ ਚੈੱਕਅਪ ਹੋ ਜਾਂਦਾ, ਪਰ ਜਦੋਂ ਟੈਸਟ ਲਿਖੇ ਜਾਂਦੇ ਆ ਜੀ, ਉਹਨਾਂ ਦੇ ਵਿੱਚ ਕਮਿਸ਼ਨ, ਉਹ ਧੰਦੇ ਬਣ ਗਏ। ਇਹ ਵੀ ਗੱਲਾਂ ਚੱਲਦੀਆਂ ਸਮਾਜ ਦੇ ਵਿੱਚ ਵੀ ਮੈਡੀਸਿਨ ਕਿਸੇ ਨੇ ਲਿਖਣੀ ਹੈ, ਬਾਹਰ ਮੈਡੀਕਲ ਸਟੋਰ ਵਾਲੇ ਨਾਲ ਉਹਦਾ ਕਮਿਸ਼ਨ ਹੈ ਡਾਕਟਰ ਦਾ, ਉਹ ਸਾਲਟ ਦੇ ਨਾਲ ਮੈਡੀਸਿਨ ਉਹ ਲਿਖਦਾ ਵੀ ਜਿਹੜੀ ਮਹਿੰਗੀ ਹੋਵੇ ਜਾਂ ਫਿਰ ਟੈਸਟ ਬਹੁਤ ਮਹਿੰਗੇ। ਉਹਨਾਂ ਦੇ ਲਈ ਵੀ ਕੋਈ ਸੋਚਿਆ ਤੁਸੀਂ ਹੱਲ?
ਨਹੀਂ, ਬਿਲਕੁਲ। ਦੇਖੋ ਜੀ, ਮੇਰਾ ਸਾਡਾ ਇਲਾਕਾ ਇਸ ਚੀਜ਼ ਤੋਂ ਬਹੁਤ ਪਿੱਛੇ ਹੈ ਜੀ, ਔਰ ਮੇਰਾ ਮਨ ਹੈ ਕਿ ਮੈਂ ਇਹੀ ਕਿਹਾ ਵੀ ਇਹ ਮੇਰਾ ਡ੍ਰੀਮ ਪ੍ਰੋਜੈਕਟ ਹੈ ਐਂਡ ਮੈਂ ਵਾਹਿਗੁਰੂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਉਸ ਡ੍ਰੀਮ ਪ੍ਰੋਜੈਕਟ ਦੇ ਵਿੱਚ ਇਹਨੂੰ ਲਾਰਜੈਸਟ ਡਾਇਗਨੋਸਟਿਕ ਸੈਂਟਰ ਬਣਾਉਣਾ, ਜਿਹਦੇ ਵਿੱਚ ਚੈਰੀਟੇਬਲੀ M R I, C T scan ਵਗੈਰਾ ਜਿਹੜੀਆਂ ਹੈਗੀਆਂ ਮਸ਼ੀਨਾਂ ਲੈ ਇੱਥੇ ਖੜੀਆਂ ਕਰਨੀਆਂ, ਇਹ ਵੀ ਮੇਰਾ ਸੁਪਨਾ। ਨਰਸਿੰਗ ਕਾਲਜ ਜਿਹੜਾ ਇੱਕ ਸਾਲ ਦੇ ਵਿੱਚ ਇਹਨੂੰ ਖੜਾ ਕਰਨਾ, ਇਹ ਵੀ ਮੇਰਾ ਇੱਕ ਬਹੁਤ ਵੱਡਾ ਸੁਪਨਾ ਕਿ ਕਰਨ ਦਾ। ਸੋ ਮੈਂ ਉਹੀ ਗੱਲ ਕਹੀ ਵੀ ਜਿਹੜੇ ਪ੍ਰੋਫੈਸ਼ ਕੋਈ ਪ੍ਰੋਫੈਸ਼ਨ ਬੁਰਾ ਨਹੀਂ ਹੁੰਦਾ, ਇਹ ਤਾਂ ਇੱਕ ਇਨਸਾਨ ਦੀ ਸੋਚ ਹੈ ਕਿ ਉਸ ਗੁਣ ਨੂੰ ਚੰਗੇ ਪਾਸੇ ਲਾਉਣਾ ਚਾਹੁੰਦਾ ਜਾਂ ਮਾੜੇ ਪਾਸੇ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਤੁਸੀਂ ਇਹ ਦੇਖੋ ਕਿ ਇਸ ਵਰਲਡ ਕੈਂਸਰ ਦੀ ਜਿਹੜੀ ਟੀਮ ਹੈ, ਅੱਜ ਜਿਹੜਾ ਗੁਰਬਾਣੀ ਦਾ ਵੀ ਪਾਠ ਹੋਇਆ, ਉੱਥੇ ਜਿਹੜੇ ਜਿਹੜੀ ਲੋਕਾਂ ਨੇ ਭੇਟਾ ਰੱਖੀ ਹੈ, ਅਸੀਂ ਇਕੱਠੀ ਕਰਕੇ ਪਹਿਲਾਂ ਹੀ ਧਾਲੀਵਾਲ ਸਾਹਿਬ ਨੇ ਵੀ ਸਟੇਜ ਤੇ ਕਹੀ ਗੱਲ ਕਿ ਇਹ ਭੇਟਾ ਵੀ ਇਕੱਠੀ ਹੋ ਕੇ ਅਸੀਂ ਜਿਹੜਾ ਹੈਗਾ ਆ ਗਰੀਬ ਦੇ ਗਰੀਬਾਂ ਲਈ ਦਵਾਈ ਜਿਹੜੀ ਆ ਲੈ ਕੇ ਇੱਥੇ ਸਬਸਿਡਾਈਜ਼ ਰੇਟ ਤੇ ਦੇਣੀ ਹੈ। ਸੋ ਸਾਡਾ ਇੱਕੋ ਹੀ ਮਿਸ਼ਨ ਹੈ, ਸੇਵਾ ਔਰ ਹਰ ਲੋੜਵੰਦ ਦੀ ਸੇਵਾ ਜਿਹੜੀ ਹੈਗੀ ਹੈ, ਇਹ ਸਾਡਾ ਮਿਸ਼ਨ ਹੈਗਾ। ਸੋ ਹਰ ਜੋ ਵੀ ਪੋਸੀਬਲ ਵੇ ਆਊਟ ਹੋਇਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਇਲਾਕੇ ਨੂੰ ਸੇਵਾ ਕਰ ਸਕਦੇ, ਕਿਸ ਤਰ੍ਹਾਂ ਲੋਕਾਂ ਨੂੰ ਇਹ ਮਾਣ ਮਹਿਸੂਸ ਹੋਵੇ ਕਿ guru gobin singh charitable hospital ਜਿਹੜਾ ਇੱਥੇ ਖੁੱਲਿਆ ਤੇ ਇਹਨੇ ਸਾਡੀ ਜ਼ਿੰਦਗੀ 'ਚ ਫਰਕ ਪਾਇਆ, ਉਹਦੇ ਲਈ ਕੰਮ ਕਰਾਂਗੇ।
ਕੇਂਦਰ ਸਰਕਾਰ ਦੇ ਵੀ ਅੱਜ ਬਹੁਤ ਸਾਰੇ ਨੁਮਾਇੰਦੇ ਜਿਹੜੇ ਆਏ ਜੀ ਇੱਥੇ, ਤੇ ਉਹਨਾਂ ਵੱਲੋਂ ਵੀ ਕੁਝ ਤੁਸੀਂ ਗੱਲਬਾਤ ਕੀਤੀ ਵੀ ਕੁਝ ਦਿਓ ਸਾਨੂੰ ਵੱਡਾ ਸਾਡੇ ਇਲਾਕੇ ਨੂੰ ਜਾਂ ਇਸ ਹਸਪੀਟਲ ਵਾਸਤੇ ਸਹੂਲਤਾਂ ਉੱਥੋਂ ਵੀ ਆ ਸਕਦੀਆਂ, ਤੁਸੀਂ ਕਰ ਸਕਦੇ ਹੋ?
ਭਾਈ ਸਾਹਿਬ, ਬਿਲਕੁਲ, ਕੇਂਦਰ ਦੇ ਬਹੁਤ ਵੱਡੇ ਮੰਤਰੀ ਆਏ ਆ, ਸਾਡੇ ਪਰਿਵਾਰਕ ਮੈਂਬਰ ਨੇ। ਤੁਸੀਂ ਉਹਨਾਂ ਦੀ ਗੱਲਾਂ ਸਟੇਜ ਤੇ ਸੁਣ ਹੀ ਲਈਆਂ। ਅਸੀਂ ਤਾਂ ਸਾਰੇ ਜਿਹੜੇ ਪਰਿਵਾਰ ਦੇ ਰੂਪ ਦੇ ਵਿੱਚ ਆਏ ਆ, ਉਹਨਾਂ ਨੂੰ ਖੁਸ਼ੀ ਹੋਈ ਕਿ ਯਾਰ ਉਹ ਇਲਾਕਾ ਜਿਹੜਾ ਹੈਗਾ, ਮਨੋਜ ਤਿਵਾਰੀ ਜੀ ਤਾਂ ਕਹਿ ਕੇ ਵੀ ਗਏ ਕਿ ਮੈਂ ਤਾਂ ਉਸ ਸਟੇਟ 'ਚੋਂ ਆਉਂਦਾ ਜਿੱਥੇ ਦਸਮ ਪਾਤਸ਼ਾਹ ਦਾ ਜਨਮ ਹੈ। ਸੋ ਉਹਨਾਂ ਨੂੰ ਬੜੀ ਖੁਸ਼ੀ ਹੋਈ ਇਸ ਇਲਾਕੇ 'ਚ ਆ ਕੇ ਜਿਹੜਾ ਹੈਗਾ ਦੇਖ ਕੇ ਕਿ ਹਾਂ ਯਾਰ, ਜਿਹਨੂੰ ਪਛੜਿਆ, ਕਿਉਂਕਿ ਮੈਂ ਵੀ ਜਦੋਂ ਵੀ ਇਹਨਾਂ ਨੂੰ ਮਿਲਦਾ ਸੀ ਹਮੇਸ਼ਾ ਪਛੜੇ ਦੀ ਗੱਲ ਕਰਦਾ ਸੀ ਵੀ ਸਾਡਾ ਇਲਾਕਾ ਪਛੜਿਆ ਭਈਆ, ਕੁਛ ਸਾਨੂੰ ਵਰਕਆਊਟ ਕਰੋ। ਤੇ ਅੱਜ ਆ ਕੇ ਹੁਣ ਮੈਨੂੰ ਸਟੇਜ ਤੇ ਕਹਿ ਰਹੇ ਸੀ, ਕਹਿੰਦੇ ਯਾਰ मुझे बहुत खुशी हुई कि तुमने यहाँ पर काम जो सेवा का शुरू किया है, यहाँ पर एरिया में कहता ज़रूरत है। तो मैंने बोला भैया अब आप अपना आशीर्वाद भी दो कि हमें, तो उन्होंने मुझे आश्वासन दिया ਕਿ ਤੁਸੀਂ ਯਾਰ ਜੋ ਵੀ ਮੇਰੇ ਲਾਇਕ ਕੋਈ ਸੇਵਾ ਹੈ ਨਾ, ਤੇ ਤੁਸੀਂ ਮੈਨੂੰ ਦੱਸੋ। ਇਹੀ ਮੇਘਵਾਲ ਜੀ ਨੇ ਕਿਹਾ ਵੀ ਤੁਸੀਂ ਕੋਈ ਵੀ ਜਿਹੜੀ ਸੇਵਾ ਮੇਰੇ ਲਾਇਕ ਹੈਗੀ ਹੈ ਕੋਈ ਸੈਂਟਰ ਸਰਕਾਰ ਵੱਲੋਂ, ਕਿਉਂਕਿ ਹੁਣ ਜਿੱਦਾਂ ਅਸੀਂ ਆਪਣਾ ਨਰਸਿੰਗ ਕਾਲਜ ਜਾਂ ਇਹ ਖੋਲ੍ਹਣਾ ਚਾਹੁੰਦੇ, ਸਾਨੂੰ ਪਰਮਿਸ਼ਨਾਂ ਦੀ ਲੋੜ ਤਾਂ ਪੈਣੀ ਹੈ। ਤਾਂ ਸਾਨੂੰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਸਾਡਾ ਪਰਿਵਾਰ ਜਿਹੜਾ ਸਾਡੇ ਪਰਿਵਾਰ ਜਿਹੜਾ ਦਿੱਲੀ 'ਚ ਬੈਠਾ, ਜਿਹੜਾ ਜਿਹੜੇ ਪਰਿਵਾਰਕ ਮੈਂਬਰ ਦੋ ਆਏ ਸੀ, ਇਹ ਸਾਡੇ ਪਿੱਠ 'ਤੇ ਖੜ੍ਹੇ ਨੇ। ਪਰ ਦੁੱਖ ਵੀ ਹੈ, ਦੁੱਖ ਇਸ ਗੱਲ ਦਾ ਹੈ ਕਿ ਜੇ ਅਠੱਤਰ ਸਾਲ ਬਾਅਦ ਵੀ ਹਸਪਤਾਲ ਚੈਰੀਟੇਬਲ ਆਰਗੇਨਾਈਜੇਸ਼ਨਸ ਨੂੰ ਬਣਾਉਣਾ ਪਵੇ, ਤੇ ਫਿਰ ਮੈਨੂੰ ਇੱਕ ਗੱਲ ਦੱਸੋ ਵੀ ਫਿਰ ਅਸੀਂ ਪੋਲੀਟੀਕਲ ਸਿਸਟਮ ਨੂੰ ਕੀ ਕਰਨਾ? ਅੱਜ ਤੱਕ ਮੈਂ ਇਹ ਹੈਰਾਨ ਆ ਕਿ ਜਿਹੜੀ ਕੋਈ ਗਲਤੀ ਚਲੋ ਹੋ ਜਾਂਦੀ ਹੈ, ਜਿਹੜਾ ਤਿਹੱਤਰ 'ਚ ਇੱਥੋਂ ਫਰੀਦਕੋਟ ਮੈਡੀਕਲ ਕਾਲਜ ਗਿਆ, ਜੇ ਗਲਤੀ ਹੋ ਗਈ ਜਿਸ ਵੀ ਸਰਕਾਰ ਦੀ ਉਸ ਵੇਲੇ ਸਰਕਾਰ ਸੀ, ਤੇ ਯਾਰ ਉਸ ਗਲਤੀ ਨੂੰ ਭਰਨ ਦੇ ਲਈ ਅੱਜ ਦੁਬਾਰਾ ਇੱਥੇ ਜਿਹੜਾ ਮੈਡੀਕਲ ਕਾਲਜ ਕਿਉਂ ਨਹੀਂ ਆਇਆ?
ਕਈ ਦਹਾਕੇ ਲੱਗ ਗਏ।
ਕਈ ਦਹਾਕੇ ਆਏ ਨਹੀਂ ਜੀ, ਆਏ ਨਹੀਂ। ਇਸੇ ਤਰੀਕੇ ਜਦੋਂ ਏਮਸ ਦਾ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ 'ਚ ਆਇਆ, ਇੱਥੋਂ ਚਲੇ ਗਿਆ, ਪਰ ਅੱਜ ਉਹ ਵੀ ਤੁਸੀਂ ਦੇਖ ਲਓ, ਹੁਣ ਅਸੀਂ ਗਿਆਰਾਂ ਸਾਲ ਹੋ ਗਏ, ਗਿਆਰਾਂ ਸਾਲ ਦੇ ਵਿੱਚ ਇੱਕ ਵੀ ਲੀਡਰ ਨੇ ਕਦੀ ਆਵਾਜ਼ ਨਹੀਂ ਚੁੱਕੀ ਕਿ ਸਾਡੇ ਇੱਥੇ ਜਿਹੜਾ ਹੈਗਾ ਆ ਕੋਈ ਮੈਡੀਕਲ ਫੈਸਿਲਿਟੀ ਚੰਗੀ ਖੋਲ੍ਹੀ ਜਾਵੇ, ਕਿ ਸਾਨੂੰ ਇਹ ਮਿਲਿਆ ਸੀ, ਇਹ ਸਾਡੇ ਇਲਾਕੇ ਤੋਂ ਬਾਹਰ ਚਲੇ ਗਿਆ। ਸੋ ਮੈਂ ਇਹ ਸੋਚਦਾ ਵੀ ਇਹ ਪੋਲੀਟੀਕਲ ਜਿਹੜੇ ਬੰਦੇ ਆ, ਜਿਨ੍ਹਾਂ ਨੂੰ ਲੋਕ ਚੁਣ ਕੇ ਭੇਜਦੇ ਨੇ, ਇਹ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਜਿਹੜਾ ਸਾਡੇ ਇਲਾਕੇ ਦੀ ਆਵਾਜ਼ ਸੁੱਟ ਚੁੱਕਣ ਚੰਗੇ ਤਰੀਕੇ ਨਾਲ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਪਾਰਲੀਮੈਂਟ ਹੋਵੇ। ਤਾਂ ਹੀ ਤਾਂ ਅਸੀਂ ਕਹਿੰਦੇ ਆ ਨਾ ਕਿ ਰਿਪਰੈਜ਼ੈਂਟੇਸ਼ਨ ਅਸੀਂ ਜਦੋਂ ਦਿੰਦੇ ਹਾਂ ਜਾਂ ਅਸੀਂ ਵੋਟਾਂ ਪਾਉਂਦੇ ਹਾਂ, ਆਪਣਾ ਵਿਸ਼ਵਾਸ ਉਹਨਾਂ 'ਚ ਦਿੰਦੇ ਹਾਂ, ਤੇ ਤੁਸੀਂ ਉਹਨਾਂ ਨੂੰ ਆਪਣਾ ਵਕੀਲ ਬਣਾ ਕੇ ਭੇਜ ਦਿਓ। ਪਰ ਮੈਨੂੰ ਤਾਂ ਮਤਲਬ ਕੁਛ ਵੀ ਪਿਛਲੇ ਪੰਦਰਾਂ ਅਠਾਰਾਂ ਸਾਲ 'ਚ ਮੈਂ ਨਹੀਂ ਕਦੀ ਦੇਖਿਆ ਕਿਸੇ ਮੈਂਬਰ ਪਾਰਲੀਮੈਂਟ ਨੇ ਔਰ ਜਾਂ ਕਿਸੇ ਐਮ ਐਲ ਏ ਨੇ ਕਦੀ ਲਿਖ ਕੇ ਭੇਜਿਆ ਹੋਵੇ। ਹਾਲਾਂਕਿ ਆਹ ਤਾਂ ਸਾਡੀ ਧਰਤੀ ਬੜੀ ਪਾਵਨ ਧਰਤੀ ਹੈ, ਹਰ ਸਰਕਾਰ ਦੇ ਵਿੱਚ ਇਹਨੂੰ ਮਤਲਬ ਬਣਦਾ ਮਾਣ ਮਿਲਦਾ, ਹਰ ਵਾਰ ਮਿਨਿਸਟਰਸ਼ਿਪ ਜਿਹੜੀ ਇੱਥੋਂ ਆਉਂਦੀ ਹੈ। ਪਰ ਕਿਉਂ ਅੱਜ ਵੀ ਤੁਸੀਂ ਦੇਖੋ ਸ਼੍ਰੀ ਅਨੰਦਪੁਰ ਸਾਹਿਬ ਤੇ ਐਮ ਐਲ ਏ ਸਾਹਿਬ ਮੰਤਰੀ ਜੀ ਹੈ, ਪਰ ਉਹਨਾਂ ਨੇ ਵੀ ਚਾਰ ਸਾਲ ਨਿਕਲ ਗਏ, ਕਦੀ ਮੇਰੇ ਖਿਆਲ ਨਹੀਂ ਲੱਗਦਾ ਹੈਗਾ ਕਿ ਕਦੀ ਉਹਨਾਂ ਨੇ ਆਵਾਜ਼ ਚੱਕੀ ਹੋਵੇ ਕਿ ਸਾਡੇ ਅਨੰਦਪੁਰ ਨੂੰ ਇੱਕ ਵਧੀਆ ਮੈਡੀਕਲ ਫੈਸਿਲਿਟੀ ਦਿੱਤੀ ਜਾਵੇ।
ਤੇ ਤੁਸੀਂ ਇੱਕ ਲੀਡਰ ਵੀ ਹੋ, ਤਾਂ ਫਿਰ ਉਹ ਉਸਦੇ ਨਾਤੇ ਇਹ ਤੁਸੀਂ ਐਨਾਲਾਈਜ਼ ਕੀਤਾ ਬਹਿ ਕੇ ਵੀ ਹਸਪਤਾਲ ਤਾਂ ਸਾਨੂੰ ਬਣਾਉਣਾ ਪੈ ਰਿਹਾ, ਬਿਮਾਰੀਆਂ ਕਿੱਥੋਂ ਆ ਰਹੀਆਂ, ਇਹ ਸਾਰਾ ਕੁਝ, ਸਾਡਾ ਪਾਣੀ ਪਲੀਤ ਕਿਉਂ ਹੋ ਗਿਆ, ਸਾਡੀ ਹਵਾ ਕਿਉਂ ਇੰਨੀ ਪਲੀਤ ਹੋ ਗਈ, ਇਹਦੇ ਕਾਰਨ ਕੀ ਆ? ਜਿੱਥੇ ਤੁਸੀਂ ਦਵਾਈਆਂ ਇੱਥੇ ਦੇ ਰਹੇ ਹੋ, ਡੰਡਾ ਵੀ ਤੁਹਾਡੇ ਕੋਲ ਆ, ਸਰਕਾਰ ਕੇਂਦਰ ਦੇ ਵੀ ਤੁਹਾਡੇ ਕੋਲ ਆ, ਉਹਦੀ ਵੀ ਕੋਈ ਪ੍ਰੋਵੀਜ਼ਨ ਰੱਖੀ ਹੈ ਵੀ ਜਿਹੜੇ ਗੰਦ ਪਾਉਣਗੇ ਪਾਣੀ ਦੇ ਵਿੱਚ, ਜਿਹੜੇ ਜ਼ਹਿਰਾਂ ਮਿਲਾਉਣਗੇ ਹਵਾ ਤੇ, ਜਿਹੜੇ ਪ੍ਰਦੂਸ਼ਣ ਕਰਨਗੇ, ਅਸੀਂ ਇਲਾਕੇ 'ਚ ਉਹ ਵੀ ਨਹੀਂ ਕਰਨ ਦਿੰਦੇ?
ਸਾਡਾ ਮੇਰਾ ਤਾਂ ਮਿਸ਼ਨ ਇਹੀ ਹੈ ਕਿ ਜਿਹੜਾ ਵੀ ਬੰਦਾ ਨੇਚਰ ਨਾਲ ਖੇਲਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਦੇਖੋ, ਨੇਚਰ ਨਾਲ ਛੇੜਛਾੜ ਅਖੀਰ ਇਨਸਾਨ ਨੂੰ ਹੀ ਸਜ਼ਾ ਭੁਗਤਣੀ ਪੈਣੀ ਹੈ। ਹੁਣ ਕੈਂਸਰ ਸਾਡੇ ਇਲਾਕੇ 'ਚ ਕਿਉਂ ਵੱਧ ਗਿਆ? ਮਾਈਨਿੰਗ ਕਾਰਨ। ਪਾਣੀ ਦਾ ਵਾਟਰ ਲੈਵਲ ਥੱਲੇ ਡਾਊਨ ਹੋ ਗਿਆ। ਮੈਂ ਤਾਂ ਹਰ ਵਾਰ ਮਾਈਨਿੰਗ ਦਾ ਰੌਲਾ ਪਾਉਂਦਾ, ਹਰ ਵਾਰ ਇਸ਼ੂ ਚੁੱਕਦਾ, ਪਰ ਪ੍ਰਸ਼ਾਸਨ ਤਾਂ ਸਾਥ ਦੇਵੇ। ਇੱਕ ਇਨਸਾਨ ਦੇ ਜ਼ੋਰ ਲਾਉਣ ਦਾ ਯਾਰ ਇਨਸਾਨ ਦਾ ਮਸਲਿਆਂ ਨੂੰ ਚੁੱਕਣ ਦਾ, ਮੈਂ ਤਾਂ ਇਹ ਯਾਰ ਕਈ ਵਾਰ ਹੈਰਾਨ ਹੋ ਜਾਂਦਾ ਵੀ ਯਾਰ ਮਾਈਨਿੰਗ ਵਾਲੇ ਵੀ ਨਹੀਂ ਸੋਚਦੇ ਵੀ ਬਿਮਾਰੀ ਤਾਂ ਪੁੱਛ ਕੇ ਆਉਣੀ ਨਹੀਂ।
ਹਨਾ ਜੀ? ਤੇ ਪ੍ਰਸ਼ਾਸਨ ਵੀ ਤਾਂ ਸਾਥ ਦੇਵੇ, ਇਹ ਵੀ ਤਾਂ ਆਪਣਾ ਮਨ ਬੰਨਣ ਕਿ ਹਾਂ ਯਾਰ, ਅਸੀਂ ਜਿਹੜਾ ਹੈਗਾ, ਜਿਹੜਾ ਇੱਥੇ ਦੋ ਨੰਬਰ ਦੀਆਂ ਦਵਾਈਆਂ ਵੇਚਦੇ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਉਣੀ ਹੈ, ਉਹਨਾਂ ਨੂੰ ਸਜ਼ਾ ਦੇਣੀ ਹੈ। ਜਿਹੜੇ ਇੱਥੇ ਮਾਈਨਿੰਗ ਕਰਦੇ ਆ, ਜਿਹੜੇ ਬਿਮਾਰੀ ਲੈ ਕੇ ਆ ਰਹੇ ਆ, ਉਹਨਾਂ ਨੂੰ ਅਸੀਂ ਸਜ਼ਾ ਦੇਣੀ ਹੈ।
ਜੇ ਤੁਸੀਂ ਕੱਲ੍ਹ ਨੂੰ ਬਣ ਜਾਂਦੇ ਹੋ, ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ ਜੀ, ਤਾਂ ਇਹ ਇਸ ਗੱਲ ਦੀ ਕੀ ਗਾਰੰਟੀ ਹੈ ਵੀ ਤੁਸੀਂ ਤੁਹਾਨੂੰ ਪੈਸਾ ਆਉਂਦਾ ਚੰਗਾ ਨਹੀਂ ਲੱਗੂਗਾ? ਇਹ ਮਾਈਨਿੰਗ ਤਾਂ ਕਰੋੜਾਂ ਰੁਪਏ ਦੀ ਚੀਜ਼ ਆ, ਇਹਦੇ ਉੱਤੇ ਤਾਂ ਇਹ ਜ਼ਿਲ੍ਹਿਆਂ ਦੇ ਵਿੱਚ ਹਰੇਕ ਦੀ ਅੱਖ ਰਹਿੰਦੀ ਵੀ ਇੱਥੇ ਅਸੀਂ ਆਈਏ, ਤੇ ਹਰੇਕ ਦੇ ਉੱਤੇ ਸਵਾਲ ਵੀ ਇਹਨਾਂ ਗੱਲਾਂ ਕਰਕੇ ਉੱਠਦੇ ਆ ਜੀ ਵੀ ਮਾਈਨਿੰਗ 'ਚ ਪੈਸਾ ਬਹੁਤ ਆ। ਤੁਹਾਨੂੰ ਨਹੀਂ ਚੰਗਾ ਲੱਗੂਗਾ ਪੈਸਾ ਆਉਂਦਾ? ਤੁਸੀਂ ਨਹੀਂ ਕਰੋਗੇ? ਇਹ ਚੀਜ਼ ਦੀ ਕੀ ਗਾਰੰਟੀ ਆ, ਭਰੋਸਾ ਕੀ ਆ?
ਮੈਨੂੰ ਵੀਰ ਬੜੀ ਖੁਸ਼ੀ ਹੋਊਗੀ ਜੇ ਇਹ ਸਵਾਲ ਤੁਸੀਂ ਲੋਕਾਂ ਕੋਲੋਂ ਪੁੱਛੋ ਮੇਰੇ ਹਲਕੇ ਦਾ ਕਿ ਜੇ ਕੱਲ੍ਹ ਨੂੰ ਲਾਲਪੁਰਾ ਆਉਂਦਾ ਤੇ ਮਾਈਨਿੰਗ ਦੀ ਮਾਈਨਿੰਗ ਦਾ ਪੈਸਾ ਲਊਗਾ ਜਾਂ ਨਹੀਂ ਲਊਗਾ। ਮੈਨੂੰ ਮੈਨੂੰ ਪੂਰਨ ਯਕੀਨ ਹੈ ਵੀ ਜਦੋਂ ਤੁਸੀਂ ਸਾਡਾ ਜਾਂ ਸਾਡੇ ਪਰਿਵਾਰ ਦਾ ਨਾਮ ਲਓਗੇ ਨਾ, ਲੋਕ ਕਸਮਾਂ ਖਾਣਗੇ ਕਿ ਲਾਲਪੁਰਾ ਪੰਜ ਸਾਲ ਰਵੇ, ਪੰਦਰਾਂ ਸਾਲ ਰਵੇ, ਪੱਚੀ ਸਾਲ ਰਵੇ, ਪਰ ਕਦੀ ਮਾਈਨਿੰਗ ਜਿਹੜਾ ਹੈਗਾ ਜਾਂ ਦੋ ਨੰਬਰ ਦਾ ਪੈਸਾ ਜਿਹੜਾ ਹੈਗਾ, ਉਹ ਕਦੀ ਸਾਡੇ ਘਰ ਨਾ ਆਇਆ। ਮੇਰੇ ਫਾਦਰ ਪੁਲਿਸ ਪੁਲਿਸ ਵਿੱਚੋਂ ਛੱਤੀ ਸਾਲ ਬਾਅਦ ਰਿਟਾਇਰ ਹੋਏ ਨੇ ਜੀ। ਅੱਜ ਤੱਕ ਸਾਡੇ ਘਰ ਦੇ ਵਿੱਚ ਦੋ ਨੰਬਰ ਦਾ ਪੈਸਾ ਨਹੀਂ ਆਇਆ। ਅਸੀਂ ਮਿਹਨਤ ਕਰਨ ਵਾਲੇ ਇਨਸਾਨ ਆ, ਜਿਹਨੂੰ ਕਹਿੰਦੇ ਆ ਵਾਹਿਗੁਰੂ ਨੇ ਤਾਂ ਹੀ ਸਾਡੇ ਤੇ ਸ਼ਾਇਦ ਇਹ ਕਿਰਪਾ ਕਰਤੀ ਹੈ ਕਿ ਲਾਲਪੁਰ ਪਿੰਡ ਚੋਂ ਉੱਠ ਕੇ ਜਹਾਜ਼ਾਂ ਦੇ ਮਾਲਕ ਬਣਾਤਾ। ਸੋ ਹੱਕ ਹਲਾਲ ਦੀ ਜਿਹੜੀ ਕਮਾਈ ਹੈ ਨਾ ਜੀ, ਔਰ ਮੈਂ ਤਾਂ ਹੱਸਦਾ ਹੁੰਦਾ ਆਪਣੇ ਮੁੰਡੇ ਪੀਏ ਨੂੰ ਵੀ, ਮੈਂ ਕਿਹਾ ਦੇਖ ਯਾਰ, ਲਾਲਪੁਰਾ ਸਾਹਿਬ ਦੀ ਕੈਸੀ ਸਾਨੂੰ ਸੀਖ ਹੈ ਔਰ ਮਿਹਨਤ ਦੀ ਕਮਾਈ ਦਾ ਕਿੰਨਾ ਜਿਹਨੂੰ ਕਹਿੰਦੇ ਪੀਸ ਆਫ ਮਾਈਂਡ ਹੈ। ਰਾਤ ਨੂੰ ਆਰਾਮ ਨਾਲ ਨਿਸ਼ਚਿੰਤ ਹੋ ਕੇ ਸੌਂਈਦਾ, ਸਵੇਰੇ ਉੱਠੀਦਾ, ਕੋਈ ਮਨ ਤੇ ਬੋਝ ਨਹੀਂ, ਕੋਈ ਚਿੰਤਾ ਨਹੀਂ। ਸੋ ਮੈਂ ਉਸ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨੇ ਇਸ ਮੇਰੇ ਅੰਦਰ ਇਹ ਅਸੂਲ ਪਾਏ ਕਿ ਮੈਂ ਜਿਹਨੂੰ ਕਹਿੰਦੇ ਨਾ ਕਿਰਤ ਕਰਨ ਦੇ ਵਿੱਚ ਯਕੀਨ ਰੱਖਦਾ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜੀ। ਦੂਸਰੀ ਗੱਲ ਇਹ ਹੈ, ਜਿਹੜੇ ਜਿਹਨੂੰ ਰੱਬ ਨੇ ਜਹਾਜ਼ਾਂ ਦੀ ਕਿਰਪਾ ਕਰਤੀ, ਉਹਨੇ ਥੱਲੇ ਆ ਕੇ ਮਿੱਟੀ ਤੋਂ ਕੀ ਲੈਣਾ।
ਬਿਲਕੁਲ। ਤੇ ਤੁਸੀਂ ਹੁਣ ਇੱਥੇ ਇਹ ਹੁੰਦਾ ਵੀ ਕਈ ਵਾਰੀ ਜਿਹੜੇ ਚੇਅਰਮੈਨ ਹੁੰਦੇ ਜਾਂ ਉਹ ਹੁੰਦੇ, ਉਹ ਬਾਅਦ 'ਚ ਫਿਰ ਬਾਹਰ ਆ ਕੇ ਦੇਖਦੇ ਨਹੀਂ ਕਦੇ। ਇਹਨੂੰ ਜ਼ਰੂਰਤ ਵੀ ਰਹਿਣੀ ਆ, ਸਟਾਫ ਕੰਮ ਵਧੀਆ ਕਰੇ, ਗੇੜਾ ਵੀ ਰਹੂਗਾ, ਇੱਥੇ ਮਿਲੋਗੇ ਵੀ ਤੁਸੀਂ?
ਨਹੀਂ, ਮੈਂ ਤਾਂ ਜੀ ਸੇਵਾਦਾਰ ਹੈ। ਮੇਰੀ ਮਦਰ ਤਾਂ ਜਿਹੜੀ ਹੈਗੀ ਆ ਪੂਰਾ ਐਡਮਿਨਿਸਟ੍ਰੇਸ਼ਨ ਦਾ ਖਿਆਲ ਰੱਖਣਗੇ ਜੀ। ਇੰਡਕਸ਼ਨ ਮੈਂ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਮੈਂ ਪੋਲੀਟੀਕਲ ਵੀ ਹਾਂ, ਸੋ ਇਸ ਕਰਕੇ ਮੈਂ ਤਾਂ ਅਸੀਂ ਪਰਿਵਾਰ ਨੇ ਡਿਸਾਈਡ ਕੀਤਾ ਕਿ ਨੋ ਪੋਲੀਟੀਕਲ ਇੰਟਰਫੇਰੈਂਸ। ਇਹ ਸੇਵਾ ਦਾ ਜਿਹੜਾ ਸਥਾਨ ਹੈ, ਇੱਥੇ ਸੇਵਾ ਹੀ ਹੋਏਗੀ।
ਕਿਸੇ ਕੋਈ ਐ ਤਾਂ ਨਹੀਂ ਹੋਊਗਾ ਵੀ ਫੋਨ ਕਰਤਾ ਵੀ ਅਜੇ ਵੀਰ ਜੀ ਸਾਡੇ ਨੰਬਰ ਪਹਿਲਾਂ ਲਵਾ ਦਿਓ, ਡਾਕਟਰ ਨੂੰ ਸਿੱਧਾ ਮਿਲਾ ਦਿਓ, ਕਦੇ ਇਹ ਚੱਲਦਾ ਰਹੇ ਜੀ ਇੱਥੇ ਬਾਅਦ 'ਚ?
ਮੈਂ ਤਾਂ ਪਰਮਿਸ਼ਨ ਲੈ ਕੇ ਆਪਣੀ ਮਾਂ ਤੋਂ ਐਂਟਰੀ ਕਰਦਾ ਜੀ ਇੱਥੇ। ਉਹ ਇਹ ਡਿਸਾਈਡਡ ਹੀ ਹੈ ਕਿ ਇਹਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਮੇਰੀ ਮਦਰ ਨੇ ਦੇਖਣੀ ਹੈ।
ਮੰਨ ਲਓ ਕਦੇ ਤੁਹਾਨੂੰ ਸਿਰ ਦਰਦ ਦੀ ਤੁਸੀਂ ਦਵਾਈ ਲੈਣੀ ਹੋਈ ਤੇ ਲਾਈਨ ਲੱਗੀ ਹੋਈ, ਕੀ ਕਰੋਗੇ ਤੁਸੀਂ? ਸਿੱਧਾ ਜਾ ਕੇ ਲਓਗੇ ਜਾਂ
ਲਾਈਨ 'ਚ ਲੱਗ ਕੇ ਜੀ? ਲਾਈਨ 'ਚ ਲੱਗ ਕੇ। ਮੈਂ ਤਾਂ ਹਮੇਸ਼ਾ ਪਸੰਦ ਕਰਦਾ ਲਾਈਨ 'ਚ ਲੱਗਣਾ। ਹਾਂਜੀ, ਮੈਨੂੰ ਤਾਂ ਅੱਛਾ ਲੱਗਦਾ ਹੈ ਕਿ ਜਿੰਨਾ ਕੁ ਆਦਮੀ ਨਾਰਮਲ ਜੀਵਨ ਜੀਵੇ, ਉਨਾ ਬੰਦਾ ਸੁਖੀ ਰਹਿੰਦਾ। ਸੋ ਮੇਰੇ ਮੈਨੂੰ ਕੋਈ ਵੀ ਆਈ ਪੀ ਬਣਨ ਦਾ ਸ਼ੌਕ ਨਹੀਂ। ਜਿਹੜਾ ਹੈਗਾ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ ਕਿ ਸੰਤੁਸ਼ਟੀ ਬਹੁਤ ਦਿੱਤੀ ਹੈ। ਸੋ ਇਸ ਹਸਪਤਾਲ ਨੂੰ ਜਿਹੜੀ ਐਡਮਿਨਿਸਟ੍ਰੇਸ਼ਨ ਮੇਰੀ ਮਦਰ ਨੇ ਚਲਾਉਣੀ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਉਹਨਾਂ ਭਰਾਵਾਂ ਨੂੰ ਜਿਹੜੇ ਉਮੀਦ ਕਰਦੇ ਹੋਣਗੇ ਵੀ ਯਾਰ ਮੈਂ ਅਜੇ ਵੀਰ ਨੂੰ ਜਾਂ ਲਾਲਪੁਰੇ ਨੂੰ ਫੋਨ ਕਰਕੇ ਆਪਣਾ ਨੰਬਰ ਲਵਾ ਲੂੰਗਾ, ਭਾਈ ਨੰਬਰ ਲੱਗਣਾ ਨਹੀਂ, ਮੇਰੀ ਵੀ ਐਂਟਰੀ ਲਿਮਿਟਿਡ ਕੰਮ ਲਈ ਇੱਥੇ।
ਕਿਉਂਕਿ ਫਿਰ ਤੁਹਾਡਾ ਵੀ ਨੰਬਰ ਲੱਗ ਜਾਣਾ ਉਧਰੋਂ।
ਹਾਂ, ਸੋ ਮੇਰੀ ਵੀ ਜਿਹੜੀ ਹੈ ਇਹ ਇਹ ਅਸੂਲ ਦੇ, ਅਸੀਂ ਅਸੂਲਾਂ ਦੇ ਨਾਲ ਦੇਖੋ, ਜਦ ਤੱਕ ਕਿਸੇ ਵੀ ਸੰਸਥਾ 'ਚ ਅਸੂਲਾਂ ਦੇ ਨਾਲ ਨਹੀਂ ਨਾ ਚੱਲਾਂਗੇ ਜੀ, ਫਿਰ ਉਹ ਸੰਸਥਾ ਕਾਮਯਾਬ ਨਹੀਂ ਹੋ ਸਕਦੀ। ਅਸੀਂ ਇਸ ਸੰਸਥਾ ਨੂੰ ਇੱਥੇ ਸਿਰਫ ਉਦਘਾਟਨ ਤੱਕ ਸੀਮਿਤ ਨਹੀਂ ਲੈ ਕੇ ਜਾਣਾ ਚਾਹੁੰਦੇ। ਸਾਡੇ ਬਹੁਤ ਵੱਡੇ ਸੁਪਨੇ ਆ ਇਸ ਧਰਤੀ ਲਈ, ਹਨਾ ਜੀ। ਚਾਹੇ ਮੈਂ ਜਿਸ ਤਰ੍ਹਾਂ ਦੱਸਿਆ ਕਿ ਇੱਥੇ ਡਾਇਗਨੋਸਟਿਕ ਸੈਂਟਰ ਸਟੈਬਲਿਸ਼ ਕਰਨਾ, ਚਾਹੇ ਅਸੀਂ ਨਰਸਿੰਗ ਕਾਲਜ ਕਰਨਾ ਚਾਹੁੰਦੇ ਹਾਂ, ਚਾਹੇ ਇੱਥੇ ਮੈਡੀਕਲ ਕਾਲਜ ਬਣਾਉਣਾ ਚਾਹੁੰਦੇ ਹਾਂ। ਸੋ ਇਹ ਤਾਂ ਹੀ ਮੁਕੰਮਲ ਹੋ ਸਕਦੇ ਆ ਜੇ ਅਸੀਂ ਸਾਰੇ ਜਾਣੇ ਜਿਹੜਾ ਹੈਗਾ ਆ ਅਸੂਲਾਂ ਦੇ ਨਾਲ ਚੱਲਾਂਗੇ। ਜੇ ਆਪਾਂ ਅਸੂਲ ਦੇ ਨਾਲ ਨਹੀਂ ਨਾ ਚੱਲਾਂਗੇ, ਫਿਰ ਸੰਸਥਾਵਾਂ ਬਹੁਤੀ ਦੇਰ ਲੰਬੀਆਂ ਚੱਲਦੀਆਂ ਨਹੀਂ। ਸੋ ਇਸ ਐਡਮਿਨਿਸਟ੍ਰੇਸ਼ਨ ਨੂੰ ਮੈਂ ਹੁਣ ਵੀ ਜਦੋਂ ਸਾਰੇ ਜਾਣੇ ਨੇ ਇੱਥੇ, ਕਿਉਂਕਿ ਇੰਡਕਸ਼ਨ ਵੀ ਹੋਈ ਹੈ, ਜਦੋਂ ਇਨੀਸ਼ੀਅਲ ਇੰਡਕਸ਼ਨ ਨਰਸਿਸ, ਮੈਂ ਸਾਰਿਆਂ ਨੂੰ ਇੱਕੋ ਗੱਲ ਕਹੀ, ਜਿਹੜੀ ਵਰਲਡ ਕੈਂਸਰ ਕੇਅਰ ਦੀ ਟੀਮ ਵੀ ਸੀ ਨਾ, ਸਾਰਿਆਂ ਨੂੰ ਇੱਕੋ ਬੇਨਤੀ ਕੀਤੀ ਵੀ ਦੇਖੋ ਜੀ, ਫਾਈਂਡ ਦਾ ਬੈਸਟ ਪ੍ਰੋਫੈਸ਼ਨਲ ਨਾ। ਹਾਂ, ਮੈਂ ਕਦੀ ਰਿਜ਼ਿਊਮੇ ਭੇਜੂੰਗਾ ਵੀ, ਤੁਹਾਨੂੰ ਭੇਜਣਾ ਵੀ ਪੈਂਦਾ ਕਿਉਂਕਿ ਪਰਿਵਾਰ ਦੇ ਮੈਂਬਰ ਹੈ, ਸਾਨੂੰ ਅਪਰੋਚ ਵੀ ਕਰਦੇ, ਸਾਡਾ ਫਰਜ਼ ਵੀ ਹੈ ਸਹੀ ਬੱਚੇ ਦੀ ਮਦਦ ਕਰਨਾ, ਕੋਈ ਗਲਤ ਗੱਲ ਨਹੀਂ ਹੈਗੀ। ਪਰ ਮੈਂ ਇੱਕੋ ਰਿਕੁਐਸਟ ਕਰੂੰਗਾ ਵੀ ਤੁਸੀਂ ਜਿਹੜਾ ਵੀ ਸਟਾਫ ਲੈਣਾ ਚਾਹੁੰਦੇ ਹੋ, ਉਹ ਉਹੀ ਸਟਾਫ ਲਿਓ ਜੋ ਬਿਲਕੁਲ ਜਿਹੜਾ ਡਿਜ਼ਰਵਿੰਗ ਹੋਵੇ ਤੇ ਉਸ ਡਿਜ਼ਰਵਿੰਗ ਬੱਚੇ ਨੂੰ ਜਿਹੜਾ ਹੈਗਾ ਨੌਕਰੀ ਦੇਣੀ ਹੈਗੀ।
ਬਿਲਕੁਲ, ਬਹੁਤ ਧੰਨਵਾਦ ਤੇ ਤੁਹਾਡਾ ਤੇ ਵਧਾਈਆਂ ਵੀ ਤੁਹਾਨੂੰ ਕਿ ਤੁਸੀਂ ਸ਼ੁਰੂ ਕੀਤਾ। ਪ੍ਰਮਾਤਮਾ ਕਰੇ ਵੀ ਇਹ ਸਫਲ ਹੋਵੇ ਤੇ ਗਰੀਬਾਂ ਨੂੰ ਇਹਦਾ ਲਾਭ ਮਿਲੇ।
Thank you ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਏ ਔਰ ਇਹ ਛੋਟਾ ਜਿਹਾ ਉੱਦਮ ਜਿਹੜਾ ਲੋਕ ਸੇਵਾ ਲਈ ਸਾਡੇ ਪਰਿਵਾਰ ਨੇ ਕੀਤਾ, ਇਹਨੂੰ ਤੁਸੀਂ ਲੋਕਾਂ ਦੇ ਵਿੱਚ ਰੱਖਿਆ। ਮੈਂ ਆਸ ਕਰੂੰਗਾ ਅੱਗੇ ਵੀ ਤੁਹਾਡਾ ਸਾਥ ਮਿਲਦਾ ਰਹੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਸੋ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਇਹ ਚੈਰੀਟੇਬਲ ਹਸਪੀਟਲ ਬਣਿਆ। ਜਿੱਥੇ ਗੱਲ ਗੁਰੂ ਗੋਬਿੰਦ ਸਿੰਘ ਜੀ ਦੀ ਆ ਜਾਂਦੀ ਹੈ ਤਾਂ ਉੱਥੇ ਕਿਸੇ ਨਾਲ ਵੈਰ ਵਿਰੋਧ, ਈਰਖਾ, ਸਾੜੇ ਉਹ ਕੁਝ ਵੀ ਨਹੀਂ ਰਹਿੰਦਾ, ਨਾ ਉੱਥੇ ਕੋਈ ਰਾਜਨੀਤੀ ਰਹਿੰਦੀ ਹੈ। ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ, ਫਿਰ ਇਹ ਕਨਸੈਪਟ ਜਿਹੜਾ ਹੈਗਾ ਉੱਥੇ ਚੱਲਦਾ। ਸੋ ਅੱਜ ਇੱਥੇ ਇਸ ਹਸਪਤਾਲ ਦੇ ਉਦਘਾਟਨ ਦੇ ਉੱਤੇ ਬਹੁਤ ਸਾਰੇ ਲੋਕ ਪਹੁੰਚੇ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਝੰਡਿਆਂ ਦੇ ਨਾਲ ਜ਼ਰੂਰ ਜੁੜੇ ਹੋਏ ਆ, ਕਿਉਂਕਿ ਹਰ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ, ਪਰ ਉਸ ਤੋਂ ਉੱਤੇ ਉੱਠ ਕੇ ਉਹ ਇੱਥੇ ਆਏ, ਜਿਨ੍ਹਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਆਫ ਰਿਕਾਰਡ ਕੀਤੀਆਂ ਵੀ। ਪਰ ਸਾਰਿਆਂ ਦੇ ਮਨ ਦੇ ਵਿੱਚ ਇੱਕ ਖੁਸ਼ੀ ਸੀ ਕਿ ਜਿਹੜੀ ਚੀਜ਼ ਦੀ ਸਾਨੂੰ ਲੋੜ ਸੀ ਉਹ ਇਸ ਥਾਂ ਦੇ ਉੱਤੇ ਆਈ ਹੈ। ਸੋ ਇਸੇ ਗੱਲ ਦੀ ਸਭ ਨੂੰ ਖੁਸ਼ੀ ਹੈ ਕਿ ਹੁਣ ਇਲਾਜ ਦੇ ਲਈ ਦਰ ਦਰ ਦੇ ਧੱਕੇ ਨਹੀਂ ਖਾਣੇ ਪੈਣਗੇ, ਠੋਕਰਾਂ ਨਹੀਂ ਖਾਣੀਆਂ ਪੈਣਗੀਆਂ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਹੜੀਆਂ ਗੱਲਾਂ ਖੜ ਕੇ ਕਹੀਆਂ ਗਈਆਂ ਉਹਨਾਂ ਦੇ ਉੱਤੇ ਇੱਥੇ ਹਰ ਕੋਈ ਖਰਾ ਉਤਰੇਗਾ। ਇਸ ਸਮੁੱਚੀ ਮਾਨਵਤਾ ਦਾ ਇੱਕ ਹਸਪਤਾਲ ਬਣੇਗਾ ਜਿੱਥੇ ਸਾਰਿਆਂ ਨੂੰ ਇੱਕੋ ਜਿਹਾ ਇਲਾਜ ਮਿਲੇਗਾ, ਜਿੱਥੇ ਕੋਈ ਭੇਦਭਾਵ ਨਹੀਂ ਹੋਊਗਾ, ਜਿੱਥੇ ਲੋਕਾਂ ਦੇ ਦੁੱਖ ਦੂਰ ਹੋਣਗੇ। ਬਹੁਤ ਸਾਰੀਆਂ ਗੱਲਾਂ, ਉਮੀਦ ਕਰਦੇ ਹਾਂ ਕਿ ਇਹ ਗੱਲਾਂ ਪ੍ਰਮਾਤਮਾ ਪੂਰੀਆਂ ਕਰੇ ਤੇ ਇਹ ਲੋਕਾਂ ਦੇ ਜਿਹੜੇ ਸੁਪਨੇ ਆ ਜਾਂ ਲੋਕਾਂ ਦੀ ਉਮੀਦਾਂ, ਆਸਾਂ ਉਹ ਪੂਰੀਆਂ ਹੋਣ। ਪ੍ਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ। ਤੇ ਇਸ ਸਭ ਦੇ ਵਿਚਕਾਰ ਇੱਕ ਅਰਦਾਸ ਇਹ ਵੀ ਹੈ ਕਿ ਇਹ ਇਮਾਰਤ ਜੇਕਰ ਬਣੀ ਆ ਤਾਂ ਲੋਕਾਂ ਨੂੰ ਇੱਥੇ ਆਉਣ ਦੀ ਲੋੜ ਹੀ ਨਾ ਪਵੇ। ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਅਸੀਂ ਨਹੀਂ ਚਾਹੁੰਦੇ ਕਿ ਇੱਥੇ ਇੱਕ ਤੋਂ ਬਾਅਦ ਦੂਜੀ ਤੀਜੀ ਇਮਾਰਤ ਹੋਰ ਬਣਾਉਣ ਦੀ ਲੋੜ ਰਹੇ। ਸਾਰੇ ਤੰਦਰੁਸਤ ਰਹਿਣ, ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਰਹਿਣ, ਸਾਡੀ ਇਹੀ ਕਾਮਨਾ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.